ਜੀ ਤੇ ਕਰਦਾ ਨਾ ਇਹਨੂੰ ਚਾਵਲ ਦੀ ਥਾਲੀ ਤੁਹਾਡੇ ਮੂੰਹ ਤੇ ਮਾਰਾਂ।
ਤੂੰ ਬੜੀਆਂ ਸਫਾਈਆਂ ਕਰਨ ਡਿਆ, ਕੀ ਹੋਇਆ?
ਤੇ ਆਂਟੀ ਕਿੰਨੇ ਕਰਨੀ ਆ? ਮੈਂ ਹੀ ਕਰਨੀ ਆ, ਉਹ ਤੇ ਗਈ ਕੰਮ ਤੇ।
ਹਾਂ, ਅੱਛਾ,
ਆ ਬਾਰਿਸ਼ ਆਈ ਉੱਪਰੋਂ, ਆ ਸਵੇਰ ਦੀ ਬਾਰਿਸ਼ ਚੱਲਣ ਡਈ ਏ, ਉਹ ਵੀ ਹੁਣ ਵੈਸੇ ਆਉਣ ਵਾਲੀ ਹੈ।
ਆਹੋ,
ਤੇ ਹੁਣ ਸਾਰਾ ਵਿਹੜਾ ਸਾਰਾ ਗਿੱਲਾ ਹੋਇਆ ਸੀ, ਮੁੜ ਕੇ ਕੋਈ ਡੇ ਡੂ ਪਏਗਾ, ਉਹ ਬੱਚਾ ਖੇਡਦਾ ਡਿੱਗ ਪਏਗਾ ਜਾਓ।
ਹੂੰ ਹੂੰ ਮੈਂ ਜਿਸੇ ਤੈਨੂੰ ਵੇਖਾ ਤੂੰ ਹੀ ਕੰਮ ਲੱਗਾ ਹੁੰਦਾ, ਉਹ ਵੀ ਕਰਦੀ ਹੈ।
ਉਹ ਕੰਮ ਕਰਦੀ ਬਾਹਰ ਦਾ ਤੇ ਮੈਂ ਕਰਦਾ ਘਰ ਦਾ, ਕੀ ਕਰਾਂ ਦੱਸੋ
ਲੈ ਦੱਸ, ਹਾਂ ਦੱਸ, ਉਲਟ ਕੰਮ ਹੋ ਗਿਆ ਤੁਹਾਡਾ। ਸੋ ਤੈਨੂੰ ਬਾਹਰ ਕੰਮ ਕਰਨਾ ਚਾਹੀਦਾ, ਉਹਨੂੰ ਸੋ ਘਰ ਦਾ ਕਰਨਾ ਚਾਹੀਦਾ। ਤੇ ਇਹ ਨੌਕਰੀ ਚੱਲ ਜਾਂਦੀ ਤੇ ਤੂੰ ਫਾਹੇ ਲੱਗਾ ਰਹਿਣਾ। ਦੱਸ, ਜਨਾਨ ਜਨਾਨੀਆਂ ਵਾਲੇ ਕੰਮ ਤੂੰ ਕਰਨ ਡਿਆ।
ਆਂਟੀ ਤੁਹਾਨੂੰ? ਕੀ ਕਰਾਂ ਫਿਰ ਆਂਟੀ ਦੱਸੋ? ਉਹ ਹੁਣ ਕੰਮ ਤੇ ਜਾਂਦੀ, ਮੇਰੀ ਜੋਬ ਚਲੀ ਗਈ, ਉਹ ਕੰਪਨੀ ਬੰਦ ਹੋ ਗਈ ਜਿੱਥੇ ਮੈਂ ਕੰਮ ਕਰਦਾ ਹਾਂ।
ਦੱਸ, ਆਹੋ, ਉਹ ਕਹਿੰਦਾ ਹੁਣ।
ਤੇ ਹੁਣ ਨੌ- ਹੁਣ ਨੌਕਰੀ ਮਿਲਦੀ ਨਹੀਂ ਪਈ ਚੰਗੀ। ਹੁਣ ਉਹ ਉਹੀ ਉਸ ਤਰ੍ਹਾਂ ਦੀ ਪੋਸਟ, ਉਹ ਇੱਥੇ ਮੇਰੀ ਮੈਨੇਜਰ ਦੀ ਜੋਬ ਹੈਗੀ ਸੀ, ਤਨਖਾਹ ਵੀ ਵਧੀਆ ਹੈਗੀ ਸੀ।
ਹੂੰ
ਹੁਣ ਜਿੱਥੇ ਜਾਣਾ ਕਲਰਕ ਦੀ ਨੌਕਰੀ ਮਿਲਦੀ ਜੀ, ਤੇ ਮੇਰੇ ਤੋਂ
ਤੇ ਫਿਰ ਸਰ ਥੋੜੀ ਫਿਰ ਗੁਜ਼ਾਰਾ ਕੋਈ ਦੱਸ, ਬੰਦਾ ਚੰਗਾ ਨਹੀਂ ਲੱਗਦਾ ਜੇ ਕੋਈ। ਚਲੋ ਹੁਣ ਤੇ ਚਲੋ ਮੈਂ ਆਈ ਆ, ਕੋਈ ਹੋਰ ਹੀ ਆ ਜਾਂਦਾ ਤੇ ਬੰਦਾ ਚੰਗਾ ਨਹੀਂ ਲੱਗਦਾ ਜਿਹੜੇ ਜਨਾਨੀਆਂ ਵਾਲੇ ਕੰਮ ਤੂੰ ਕਰਨ ਡਿਆ।
ਉਹ ਤੇ ਕੁਛ ਕਰਕੇ ਵੀ ਨਹੀਂ ਜਾਂਦੀ, ਸਾਰਾ ਕੰਮ ਮੈਨੂੰ ਕਰਨਾ ਪੈਂਦਾ।
ਆ ਤੇ ਫੇਰ ਚਾਹੀਦਾ ਤੈਨੂੰ ਕਹਿੰਦੇ ਆ, ਤੇ ਫਿਰ ਕੀ ਫਾਇਦਾ ਹੋਇਆ? ਇਹ ਤੇ ਕੰਮ ਨੂੰ ਚਾਹੀਦਾ ਨਾ ਵੀ ਚਲ ਥੋੜਾ ਬਹੁਤਾ ਹੱਥ ਸਿਰ ਸਿਰ ਉੱਠੇ ਸੁੱਤੇ ਉੱਠੇ ਤੇ ਥੋੜਾ ਬਹੁਤਾ ਤੇ ਹੱਥ ਵੰਡਾ ਕੇ ਤੇ ਜਾਵੇ ਫਿਰ।
ਉਹ ਤੇ ਉੱਠਦੀ ਹੈ ਤੇ ਸਵੇਰੇ ਉੱਠਦਿਆਂ ਸਾਰ ਹੀ ਉਹ ਉਹਨੂੰ ਚਾਹ ਪਹਿਲਾਂ ਚਾਹੀਦੀ, ਮੈਂ ਚਾਹ ਬਣਾ ਕੇ ਦਿੰਦਾ ਵਾਂ।
ਹਾਂ
ਤੇ ਹੁਣ ਕੇ ਫਟਾਫਟ ਤਿਆਰ ਹੁੰਦੀ, ਉੱਠਦੀ ਲੇਟ ਹੈ, ਤਿਆਰ ਹੁੰਦੀ ਨਿਕਲ ਜਾਂਦੀ।
ਹਾਂ,
ਇੱਕ ਮੈਂ ਕਹਿੰਦਾ ਇੱਕ ਝਾੜੂ ਤੱਕ ਨਹੀਂ ਮਾਰ ਕੇ ਜਾਂਦੀ, ਮਾੜਾ ਮੋਟਾ ਵੀ ਤੀਲਾ ਤੱਕ ਨਹੀਂ ਚੁੱਕਦੀ।
ਦੱਸ, ਹਾਂ, ਆ ਤੇ ਪਿੱਛੇ ਫਿਰ ਫਾਹੇ ਲੱਗਿਆ ਰਿਹਾ ਕਰ ਤੂੰ।
ਹੁਣ ਮੈਂ ਕੀ ਕਰਾਂ ਦੱਸੋ?
ਦੱਸ ਦੱਸ
ਫਿਰ ਅਜੇ ਮੈਨੂੰ ਕਹਿੰਦੀ ਕੰਮ ਤੇ ਤੂੰ ਕਰਦਾ ਕੀ ਹੈ ਜੇ ਸਾਰੀ ਦਿਹਾੜੀ ਵਿਹਲਾ ਬੈਠਾ।
ਦੱਸ, ਹਾਂ, ਤੈਨੂੰ ਕਿਹਾ ਤੂੰ ਫਿਰ ਇੰਝ ਕਰਿਆ ਕਰ, ਫਿਰ ਮੈਂ ਚੱਲ ਜਾ ਕਰਾਂ ਕੰਮ ਤੇ, ਜਿੰਨਾ ਕੁ ਮੇਰੇ ਕੋਲ ਹੁੰਦਾ ਤੇ ਤੂੰ ਘਰ ਦਾ ਕਰਿਆ ਕਰ ਜਰਾ, ਤੈਨੂੰ ਵੀ ਲੱਗ ਜਾਵੇ ਫਿਰ ਇਹਨੂੰ ਵੀ ਪਤਾ ਜਰਾ।
ਤੇ ਨੌਕਰੀ ਨੌਕਰੀ ਮਿਲੇ ਤਾਂ ਹੀ ਨਾ ਆਂਟੀ, ਨੌਕਰੀ ਮਿਲੇਗੀ ਤੇ ਫੇਰ ਹੀ ਜਾਵਾਂਗਾ ਨਾ।
ਦੱਸ, ਹਾਂ, ਉਹ ਤੇ ਹੈਗਾ, ਪਰ ਫੇਰ ਵੀ ਵੇਖ ਲੈ ਹੁਣ, ਦੱਸ ਵੇਖ, ਮੈਨੂੰ ਨੀ ਚੰਗਾ ਲੱਗਦਾ ਵੀ ਬੰਦਾ ਉੱਠ ਕੇ ਤੇ ਕੰਮ ਕਰੇ ਬੰਦਾ।
ਮੈਂ ਤੇ
ਹਾਂ, ਦੱਸ,
ਗੱਲਾਂ ਹੋਰ, ਜੇਬ 'ਚ ਇੱਕ ਰੁਪਈਆ ਤੱਕ ਨਹੀਂ ਗਾ, ਜਿਹੜੇ ਹੈਗੇ ਸਾਰੇ ਖਰਚ ਹੋ ਗਏ। ਹੁਣ ਮੈਨੂੰ ਸ਼ਰਮ ਆਉਂਦੀ ਹੈ ਮੈਂ ਮੰਗਾਂ ਉਹਦੇ ਕੋਲ ਪੈਸੇ।
ਹਾਂ, ਉਹ ਤਾਂ ਹੈਗਾ ਹੀ ਹੈ, ਠੀਕ ਹੈ ਪੁੱਤ, ਪਰ ਫੇਰ ਹਾਂ ਦੱਸ ਦੱਸ, ਹਾਂ, ਕਿ ਮੈਨੂੰ ਕੋਈ ਤੇ ਕਹਿੰਦਾ
ਜੇ ਮੰਗਾਂ ਤੇ ਫਿਰ ਪਤਾ ਕਹਿੰਦੀ ਹੈ ਕਰਨੇ ਆ, ਕਿੱਥੇ ਖਰਚ ਕਰਨੇ ਜੇ, ਧਿਆਨ ਨਾਲ ਖਰਚ ਕਰਿਆ ਕਰੋ, ਫਾਲਤੂ ਨਾ ਕਰਿਆ ਕਰੋ।
ਹੂੰ ਤੇ ਹੋਰ ਕੀ, ਤੇ ਹੋਰ ਕੀ, ਚਲ
ਮੈਨੂੰ ਤੇ ਸਮਝ ਨਹੀਂ ਆਉਂਦੀ, ਸੋਚਦਾ ਰਹਿੰਦਾ ਮੈਂ ਇਹ ਚੀਜ਼ ਨੂੰ। ਸਾਰਾ ਕੰਮ ਮੈਂ ਕਹਿੰਦਾ ਥੱਕ ਹੀ ਜਾਂਦਾ ਕੰਮ ਕਰਕੇ, ਫਿਰ ਕਹਿੰਦੀ ਕੰਮ ਨਹੀਂ ਕਰਦਾ।
ਚਲੋ ਹੁਣ ਕੀ ਕਰੋ, ਚਲੋ ਥੱਕ ਜਾਂਦੇ ਆ ਬੰਦਾ, ਕਿ ਹੋਰ ਕੀ ਹੈ, ਚਲੋ
ਮੈਂ ਤੇ ਉਹ ਦਿਨ ਨੂੰ ਯਾਦ ਕਰਦਾ ਪਿਆ ਵਾਂ ਕਿ ਜਦੋਂ ਮੈਂ ਕੰਮ ਕਰਦਾ ਇਹ ਘਰ, ਮੈਂ ਇਹਨੂੰ ਕਦੀ ਇਹਨੇ ਰੋਕਾ ਟੋਕੀ ਕੀਤੀ ਨਹੀਂ ਸੀ ਕਿ ਕਿ ਅੱਜ ਮੈਨੂੰ ਅੱਜ ਮੈਂ ਸੂਟ ਲੈਣਾ, ਮੈਂ ਇਸ ਤਰ੍ਹਾਂ ਕਹਿੰਦੀ ਸੀ, ਮੈਂ ਕਿੰਨੇ ਦਾ ਲੈਣਾ?
ਤੇ ਹੋਰ ਕੀ। ਹੂੰ ਦੱਸ, ਲੈ, ਦੱਸ।
ਪੰਜ ਹਜ਼ਾਰ ਦਾ। ਲੈ ਪੰਜ ਹਜ਼ਾਰ ਰੁਪਇਆ। ਅੱਜ ਮੈਂ ਸ਼ੋਪਿੰਗ ਕਰਨ ਜਾਣਾ, ਮੈਂ ਪੰਜ ਸੱਤ ਹਜ਼ਾਰ ਰੁਪਏ ਦੇ ਦੋ, ਮੈਂ ਕਿਹਾ ਲੈ ਫੜ।
ਨਾ ਦੱਸ।
ਜਦ ਤੱਕ ਮੈਂ ਆਪਣਾ ਕਾਰਡ ਦੇ ਦਿੰਦਾ ਹਾਂ ਜਗ੍ਹਾ ਜਿੰਨੇ ਮਰਜ਼ੀ ਕਰ ਲੈ।
ਆਹੋ ਚਲੋ ਵਕਤ ਹੁੰਦਾ, ਟਾਈਮ ਟਾਈਮ ਦੀ ਗੱਲ ਹੁੰਦੀ।
ਹੁਣ ਤੇ ਮੈਂ ਮੈਂ ਖੁਦ ਮੁਹਤਾਜ ਬਣਿਆ ਵਾਂ।
ਉਹੀ ਕਹਿੰਦਾ ਹੁਣ ਟਾਈਮ ਟਾਈਮ ਦੀ ਗੱਲ ਹੁੰਦੀ ਆ, ਹੁਣ ਕੀ ਕਰ ਸਕਦਾ ਬੰਦਾ, ਮਜਬੂਰੀਆਂ ਬੜੀਆਂ ਨੇ, ਚਲੋ ਹੁਣ ਕੀ ਕਰ ਸਕਦੇ।
ਚਲੋ ਹੁਣ ਮੈਂ ਕੀ ਕਰੀਏ, ਜਿਵੇਂ ਜਿੰਨੀ ਜੋਬ ਨਹੀਂ ਮਿਲਦੀ ਚੰਗੀ ਉਹਨੇ ਚਿਰ ਤੇ ਉਹ ਕਹਿੰਦਾ ਗੱਲ ਪਿਆ ਢੋਲ ਤੇ ਵਜਾਣਾ ਹੀ ਪੈਣਾ।
ਹਾਂ ਆਹ ਉਹ ਤੇ ਫਿਰ ਹੈਗਾ ਹੀ ਆ, ਕੀ ਕਰਨਾ।
ਬੱਚੇ ਜਿਹਦੇ ਸਾਹਮਣੇ ਆ, ਹੁਣ ਇੱਕ ਹੀ ਜਣਾ ਕੰਮ ਤੇ ਗਿਆ ਵਾ, ਦੂਜੇ ਨੇ ਤੇ ਘਰ ਦਾ ਵੇਖਣਾ ਹੀ ਵੇਖਣਾ ਆਂਟੀ।
ਚੱਲ ਤੂੰ ਉਹ ਤੇ ਫਿਰ ਕਰਨਾ ਹੀ ਪੈਣਾ ਪੁੱਤਰਾ, ਹਾਂ ਕੀ ਕਰ ਸਕਦੇ, ਚਲੋ।
ਠੀਕ ਨਹੀਂ?
ਆਹ ਵੇਲਾ ਕਿੰਨਾ ਚੰਗਾ ਈ ਵੇਲਾ, ਬਾਹਰ ਵੇਲਾ ਮੀਂਹ ਪੈਣ ਡਿਆ, ਵੇਲਾ ਰੈਂਬੋ ਮਾਰੀ ਜਾਂਦਾ ਈ, ਸਫਾਈ ਇੰਨੀ ਰੱਖਦਾ, ਕੁਛ ਕਹਿਣ ਦੀ ਗੱਲ ਨਹੀਂ। ਤੇ ਉਹਦੀ ਜਨਾਨੀ ਨੂੰ ਕੋਈ ਹੈਗਾ ਹੀ ਨਹੀਂ ਇਹਨਾਂ ਦਾ। ਉਹ ਤੇ ਸਵੇਰੇ ਆਪਣਾ ਟੈਨਸ਼ਨ ਹੋ ਕੇ ਮਾੜਾ ਮੋਟਾ ਕਰਕੇ ਝਾੜ ਮਾੜੀ ਮੋਟੀ ਕਰਕੇ ਤੇ ਤੁਰ ਪੈਂਦੀ ਆਪਣਾ ਨੌਕਰੀ ਨੂੰ। ਦੱਸ ਇਹਨੂੰ ਨੀ ਕੰਮ ਕਰਨਾ ਇੰਟਰਸਟ ਹੈਗਾ, ਸਗੋਂ ਬੰਦੇ ਨੂੰ ਸਗੋਂ ਜ਼ਿਆਦਾ ਹੈਗਾ ਵਾ ਸ਼ੌਂਕ, ਇਹਨੂੰ ਤੇ ਹੈ ਹੀ ਨਹੀਂ। ਇਹ ਤੇ ਮਾੜਾ ਮੋਟਾ ਕਰ ਕੁਰ ਕੇ ਚੱਲ ਉੱਡੀ ਜਾਂਦੀ, ਫਟਾਫਟ ਉੱਡੀ ਜਾਂਦੀ, ਇਹਨੂੰ ਨੀ ਪਤਾ ਲੱਗਦਾ ਕੁਛ ਵੀ। ਹੈਂ ਦੱਸ, ਇਹ ਕੋਈ ਸੋਹਣੀ ਤਰ੍ਹਾਂ ਘਰ ਬੈਠੇ ਤੇ ਘਰ ਬੈਠ ਕੇ ਕੰਮ ਕਰੀ ਜਾਵੇ ਤੇ ਘਰ ਕਿਤੇ ਕੰਮ ਕਿਤੇ ਮੁੱਕਦਾ ਥੋੜ੍ਹੀ ਆ, ਬਥੇਰਾ ਘਰ ਹੀ ਕੰਮ ਮਿਲ ਜਾਂਦਾ। ਉਹ ਹੀ ਨਾ, ਪਰ ਜਿਨ੍ਹਾਂ ਨੂੰ ਆਦਤਾਂ ਪਈਆਂ ਹੋਣ ਨਾ ਜਾਣ ਦੀਆਂ, ਉਹ ਨਹੀਂ ਰਹਿ ਸਕਦੀਆਂ। ਆ ਗਿਆ ਉਹ ਕਹਿੰਦੇ ਇਹਨੂੰ ਹੁਣ ਆਦਤ ਪੈ ਚੁੱਕੀ ਹੋਈ ਹੈ, ਹੁਣ ਅੱਜ ਦੀ ਥੋੜ੍ਹੀ ਜਾਣ ਦੀ, ਇਹਨੂੰ ਫਿਰ ਡੇਢ ਦੋ ਸਾਲ ਹੋ ਗਏ ਜਾਂਦੇ ਨੂੰ, ਹੁਣ ਇਹਨੇ ਕਿੱਥੇ ਘਰ ਬਹਿਣਾ। ਹੁਣ ਤੇ ਇਹਨੇ ਕਹਿਣਾ ਕਿ ਮੈਂ ਬਾਹਰ ਹੀ ਜਾਵਾਂ, ਬਾਹਰ ਬਸ ਮੈਨੂੰ ਬਾਹਰ ਦੀ ਨੌਕਰੀ ਵਧੀਆ, ਮੇਰੇ ਕੋਲ ਘਰ ਦਾ ਨਹੀਂ ਹੁੰਦਾ। ਚਲੋ ਮਰਜ਼ੀ ਉਹਦੀ, ਹੁਣ ਆਪਾਂ ਕੀ ਕਹਿ ਸਕਦੇ ਹਾਂ।
ਅੱਜ ਤੇ ਬੁਰਾ ਹਾਲ ਹੋ ਗਿਆ ਬਾਰਿਸ਼ ਨਾਲ ਬੁਰਾ।
ਹਾਂ ਕੀ ਹੋ ਗਿਆ?
ਸਤਿ ਸ਼੍ਰੀ ਅਕਾਲ ਆਂਟੀ ਜੀ, ਇੰਨਾ ਮੀਂਹ ਪੈਂਦਾ ਪਿਆ ਨਾ ਬਾਹਰ, ਬੁਰਾ ਹਾਲ ਹੋ ਗਿਆ।
ਸਤਿ ਸ਼੍ਰੀ ਅਕਾਲ। ਹਾਂ ਮੀਂਹ ਪੈਂਦਾ ਫੇਰ ਕੀ ਹੈ, ਤੇ ਤੂੰ ਖਲੋ ਜਾਂਦੀ ਕਿਤੇ।
ਕਿੰਨੀ ਲੇਟ ਹੋ ਗਈ ਆਂਟੀ ਜੀ, ਵੇਖੋ ਕਿੰਨਾ ਟਾਈਮ ਹੋ ਗਿਆ, ਮੈਂ ਲੇਟ ਹੋ ਗਈ।
ਹਾਂ ਤੇ ਕੋਈ ਹਾਂ ਤੇ ਫੇਰ ਕੀ ਟਾਈਮ ਹੋ ਗਿਆ, ਤੇ ਫੇਰ ਕੀ ਆਉਣਾ ਤੇ ਘਰ ਹੀ ਸੀ ਨਾ, ਹੁਣ ਜਾਂ ਪੈ ਭਿੱਜ ਕੇ ਜੋ ਆਈ ਹੈ ਤੇ ਕੀ ਫਾਇਦਾ ਦੱਸ। ਉਹੀ ਕਹਿਣਾ
ਕੋਈ ਨਹੀਂ, ਫਿਰ ਹੁਣ ਘਰ ਤੇ ਆਣਾ ਨਾ, ਜਿੰਨੀ ਦੇਰ ਘਰ ਨਾ ਉਹ ਚੈਨ ਨਹੀਂ ਮਿਲਦਾ।
ਨਹੀਂ, ਉਹ ਤਾਂ ਚੱਲ ਤੇਰੀ ਗੱਲ ਠੀਕ ਹੈਗੀ ਆ, ਪਰ ਕਮ ਸੇ ਕਮ ਵੇਖ ਨਾ ਬਾਹਰ ਵੇਖ ਕਿੰਨਾ ਬੱਦਲ ਹੈ, ਕੋਈ ਚੈਨ ਨਹੀਂ ਆਉਣ ਡਿਆ।
ਬੁਰਾ ਹਾਲ ਹੈ ਤੇ ਰੋਜ਼ ਦਾ ਹੀ ਕੰਮ ਹੈਗਾ, ਹੁਣ ਕੀ ਕਰੀਏ, ਨੌਕਰੀ ਤਾਂ ਕਰਨੀ ਪੈਣੀ ਹੈ।
ਉਹ ਰੋਜ਼ ਦਾ ਕੰਮ ਨਹੀਂ ਹੈਗਾ। ਆਹ
ਤੁਹਾਨੂੰ ਪਤਾ ਹੀ ਹੈ ਹੁਣ ਘਰ ਦੇ ਵਿਚਾਰੇ ਘਰ ਵਾਲੇ ਦੀ ਨੌਕਰੀ ਛੁੱਟ ਗਈ, ਹੁਣ ਮੈਨੂੰ ਹੀ ਕਰਨੀ ਪੈਣੀ ਮਿਹਨਤ।
ਆਹ ਉਹ ਤਾਂ ਠੀਕ ਹੈਗਾ, ਚੱਲ ਵੀ ਜੇ ਨਹੀਂ ਹੁੰਦਾ ਤੇ ਬਹੁਤੀ ਗੱਲ ਨਹੀਂ ਜਾਣਦੇ ਤੇ ਘਰ ਦਾ ਹੀ ਥੋੜਾ ਕਰ ਲਿਆ ਕਰ ਲਿਆ ਕਰ ਕੰਮ, ਇਹਨ ਤੇ ਮੁੰਦ ਘਰ ਹੀ ਕਰਕੇ ਬੈਠ ਕੇ ਕਰ ਲਿਆ ਕਰ।
ਆਂਟੀ ਘਰ ਕੀ ਕੰਮ ਆ? ਮੈਂ ਜੀ ਮੇਰੀ ਮੈਂ ਪੜ੍ਹੀ ਲਿਖੀ ਆ, ਮੈਂ ਜੌਬ ਬਾਹਰ ਕਰਾਂਗੀ ਕਿ ਘਰ ਕਰਾਂਗੀ?
ਹਾਂ ਤੇ ਘਰ ਵੀ ਨਾ ਨਾ ਸੀ, ਚਲੋ ਘਰ ਥੋੜੇ ਕੰਮ ਹੁੰਦੇ, ਸਟਿਚਿੰਗ ਦਾ ਕੰਮ ਕਰ ਲਿਆ, ਕੋਈ ਕਢਾਈ ਕਢੂਈ ਦਾ ਕੰਮ ਕਰ ਲਿਆ।
ਹੁਣ ਤੁਹਾਡਾ ਮਤਲਬ ਹੈ ਮੈਂ ਪੜ੍ਹੀ ਲਿਖੀ ਆ, ਪੜ੍ਹਾਈ ਆਪਣੀ ਜੌਬ ਵਧੀਆ ਛੱਡ ਕੇ ਤੇ ਘਰ ਸਲਾਈਆਂ ਕਰਨ ਮਸ਼ੀਨ ਤੇ ਬਹਿ ਜਾਵਾਂ?
ਨਹੀਂ ਤੇ ਉਹ ਹੋ ਮੈਂ ਤੈਨੂੰ ਇਹ ਨਹੀਂ ਕਹਿੰਦੀ, ਮੇਰਾ ਮਤਲਬ
ਆਂਟੀ ਤੁਸੀਂ ਨਾ ਆਪਣੀ ਨੂੰਹ ਨੂੰ ਸਮਝਾਇਆ ਕਰੋ, ਮੈਨੂੰ ਕਿਉਂ ਸਮਝਾਉਂਦੇ ਹੋ?
ਹਾਂ
ਮੈਂ ਤੁਹਾਡੀ ਨੂੰਹ ਨਹੀਂ ਆ, ਮੈਂ ਤੁਹਾਡੀ ਕਿਰਾਏਦਾਰ ਨਹੀਂ। ਤੁਸੀਂ ਕਿਉਂ ਭੁੱਲ ਜਾਂਦੇ ਹੋ?
ਆਇਆ ਕੀ ਕੀ ਤੂੰ ਕਿਰਾਏਦਾਰ ਨਹੀਂ ਕਿਤੇ, ਮੈਂ ਤਾਂ ਤੈਨੂੰ ਆਪਣਾ ਸਮਝਦੀ, ਮੈਂ ਤੈਨੂੰ ਕਿਰਾਏਦਾਰ ਕਿਉਂ ਸਮਝਦੀ ਹਾਂ?
ਕਿਉਂ ਭੁੱਲ ਜਾਂਦੇ ਹੋ?
ਮੈਂ ਤੈਨੂੰ ਕਿਰਾਏਦਾਰ ਨਹੀਂ, ਮੈਂ ਤੈਨੂੰ ਸਮਝਦੀ ਨਹੀਂ।
ਆਏ ਹਾਏ, ਤੁਸੀਂ ਤਾਂ ਮੈਨੂੰ ਸੱਸਾਂ ਵਾਂਗ ਸਮਝਾਉਂਦੇ ਹੋ, ਮੈਨੂੰ ਤਾਂ ਭੁਲੇਖਾ ਹੀ ਪੈ ਜਾਂਦਾ ਕਿ ਤੁਸੀਂ ਮੇਰੀ ਸੱਸ ਹੋ।
ਹਾਂ ਤੇ ਫਿਰ ਆਹੋ ਤੇ ਫਿਰ ਤੂੰ ਮੈਨੂੰ ਸੱਸ ਹੀ ਸਮਝ ਲੈ।
ਨਹੀਂ, ਮੇਰੀ ਸੱਸ ਹੈਗੀ ਨਾ ਜਿਹੜੀ ਗਾਂਵ ਵਿੱਚ, ਉਹ ਹੀ ਬਹੁਤ ਹੈ, ਮੈਂ ਸੱਸ ਹੋਰ ਨਹੀਂ ਬਣਾਉਣਾ ਚਾਹੁੰਦੀ।
ਹਾਂ ਅੱਛਾ ਨਹੀਂ ਬਣਾਉਣਾ ਚਾਹੁੰਦੀ, ਚੱਲ ਠੀਕ ਹੈ, ਚੱਲ ਠੀਕ ਹੈ, ਚੱਲ ਕਰ ਲੈ ਕਰ ਲੈ ਚੰਗਾ।
ਨਹੀਂ ਚਲੋ ਠੀਕ ਆ ਆਂਟੀ, ਤੁਸੀਂ ਵੀ ਆਪਣਾ ਕੰਮ ਕਰ ਲਓ, ਮੈਂ ਵੀ ਕਰ ਲਵਾਂ। ਮੂਡ ਹੀ ਖਰਾਬ ਕਰ ਦਿੰਦੀ ਹੈ, ਪਤਾ ਨਹੀਂ ਇਹ ਮਾਲਕ ਮਕਾਨ ਵਾਲੀ ਕਿਹੋ ਜਿਹੀ ਹੈਗੀ ਹੈ। ਹਾਂਜੀ ਬੇਟਾ ਆ ਗਏ ਆ।
ਹਾਂ ਆ ਗਈ ਹੈ?
ਹਾਂਜੀ,
ਭਿੱਜ ਗਈ ਐਂ ਲੱਗਦਾ ਤੂੰ ਹੈ।
ਪਤਾ ਹੀ ਹੈ ਬਾਹਰ ਬਾਰਿਸ਼ ਹੁੰਦੀ ਵੀ, ਕੀ ਕਰਾਂ ਫਿਰ?
ਜੁੱਤੀ ਤੇ ਬਾਹਰ ਲਾਹ ਦੀ, ਸਾਰਾ ਚਿੱਕੜ ਅੰਦਰ ਕਰਤਾ ਹੀ।
ਚਿੱਕੜ ਤੇ ਫਿਰ ਕੀ ਹੋ ਗਿਆ?
ਪੋਚਾ ਮਾਰਨਾ ਪੈਣਾ ਸੀ ਦੁਬਾਰਾ।
ਕੀ ਹੋ ਜਾਏਗਾ? ਘਰ ਵਿਹਲੇ ਤੇ ਬੈਠੇ ਰਹਿੰਦੇ ਹੋ ਤੇ ਪੋਚਾ ਮਾਰ ਦੋਗੇ ਤੇ ਕੀ ਗੱਲ ਹੈ? ਥੋੜਾ ਮਾੜਾ ਜਿਹਾ ਵਾਈਪਰ ਨਾਲ ਹੀ ਸਾਫ਼ ਕਰਨਾ ਕਿੰਨਾ ਸੌਖਾ ਕੰਮ ਹੈ।
ਤੇ
ਚਲੋ ਮੈਂ ਕੁਝ ਬਣਾਇਆ ਬਣਾਇਆ ਖਾਣ ਵਾਸਤੇ ਕਿ ਸਾਰਾ ਦਿਨ ਮੋਬਾਈਲ ਹੀ ਚਲਾਉਂਦੇ ਰਹੇ ਹੋ ਕੁਝ ਵੀ?
ਤੂੰ ਦੱਸ, ਚਾਹ ਪੀਣੀ ਹੈ, ਕੌਫੀ ਪੀਣੀ ਹੈ, ਠੰਡਾ ਪੀਣਾ, ਕੀ ਪੀਣਾ ਦੱਸ? ਸਬਜ਼ੀ ਭਾਜੀ ਬਣਾਤੀ ਮੈਂ।
ਤਾਂ ਤੁਹਾਨੂੰ ਮੈਂ ਉੱਥੋਂ ਵੀ ਫੋਨ ਕੀਤਾ ਸੀ ਕਿ ਮੈਂ ਪਹੁੰਚਣ ਵਾਲੀ ਹੈਗੀ ਤੇ ਮੇਰੇ ਆਉਂਦੇ ਤੋਂ ਪਹਿਲੇ ਕਾਫੀ ਰੈਡੀ ਹੋਵੇ। ਹਾਲੇ ਪੁੱਛਦੇ ਪਏ ਹੋ ਕਿ ਬਣਾਵਾਂ? ਨਹੀਂ, ਮੈਂ ਤੁਹਾਨੂੰ ਫੋਨ ਨਹੀਂ ਸੀ ਕੀਤਾ।
ਤੂੰ ਫੋਨ ਕੀਤਾ ਸੀ ਪਰ ਮੈਨੂੰ ਆਵਾਜ਼ ਨਹੀਂ ਸੁਣਾਈ ਦਿੱਤੀ, ਕੀ ਪਿਆ ਤੂੰ?
ਤੇ ਫਿਰ ਤੂੰ ਹਾਂ, ਆਵਾਜ਼ ਨਹੀਂ ਸੁਣਾਈ ਦਿੱਤੀ। ਤੁਹਾਡਾ ਧਿਆਨ ਕਿੱਥੇ ਹੁੰਦਾ ਜਦੋਂ ਫੋਨ ਮੈਂ ਕੀਤਾ ਉਦੋਂ? ਤੁਸੀਂ ਫੋਨ ਤੇ ਸੁਣੋ ਕਮ ਸੇ ਕਮ। ਹੁਣ ਬਣਾ ਲਓਗੇ?
ਯਾਰ ਹੁਣ ਬਣਾ ਦੇਣਾ,
ਹੁਣ ਮੇਰਾ ਮੂਡ ਨਹੀਂ ਹੈਗਾ ਕਾਫੀ ਪੀਣ ਦਾ ਵੀ। ਰੱਖੋ ਸਾਂਭ ਕੇ ਕਾਫੀ। ਇੰਨਾ ਟਾਈਮ ਲੱਗ ਅੰਦਰ, ਤੁਹਾਨੂੰ ਪਤਾ ਮੇਰੀ ਵਾਈਫ ਨੇ ਆਣਾ, ਕਮ ਸੇ ਕਮ ਪਹਿਲੇ ਰੈਡੀ ਰੱਖੋ ਕਾਫੀ। ਹੁਣ ਬਣਾਓਗੇ ਪੰਦਰਾਂ ਮਿੰਟ ਲਾਓਗੇ ਬਣਾਉਣ ਨੂੰ। ਹੁਣ ਮੇਰਾ ਮੂਡ ਚੇਂਜ ਹੋ ਗਿਆ, ਹੁਣ ਨਹੀਂ ਮੈਂ ਪੀਣੀ।
ਪੰਜ ਮਿੰਟ ਚ ਬਣਾ ਦੇਣਾ ਮੈਂ।
ਨੋ thanks. ਹੋਰ ਇਹ ਨਾ ਤੁਹਾਡੀ ਮਾਲਕ ਮਕਾਨ ਵਾਲੀ ਕੀ ਬੋਲਦੀ ਰਹਿੰਦੀ ਹੈ?
ਕਿਉਂ, ਕੀ ਕਹਿੰਦੇ?
ਬੋਲਦੀ ਰਹਿੰਦੀ ਕੁਛ ਨਾ ਕੁਛ।
ਕੀ ਕਹਿੰਦੇ? ਕੀ ਕਹਿੰਦੇ ਆਂਟੀ?
ਕਹਿੰਦੀ ਘਰੇ ਕੋਈ ਕੰਮ ਕਰ ਲੈ।
ਘਰੇ ਕੰਮ ਕਰ ਲੈ ਤੇ ਕਰਦਾ ਤੇ ਮੈਂ ਮੈਂ ਘਰ ਕੰਮ।
ਆਹੋ, ਤੁਸੀਂ ਨਹੀਂ, ਮੈਨੂੰ ਕਹਿੰਦੀ ਹੈ ਕਿ ਘਰੇ ਕੰਮ ਕਰ ਲੈ, ਬਾਹਰ ਨੌਕਰੀ ਤੇ ਜਾਂਦੀ ਹੈ, ਇਹਦਾ ਕੀ ਮਤਲਬ ਹੈ ਸਾਨੂੰ ਕਹਿੰਦਾ?
ਆਹੋ, ਇਹਦਾ ਕੀ ਮਤਲਬ ਹੈ ਕਹਿੰਦਾ? ਤੈਨੂੰ ਕਿਰਾਇਆ ਨਹੀਂ ਮਿਲਦਾ ਪੰਜਾਬ ਟਾਈਮ ਸਿਰ?
ਆਹੋ
ਟਾਈਮ ਸਿਰ ਕਿਰਾਇਆ ਦੇਈਦਾ। ਤੂੰ ਕੀ ਲੈਣਾ ਦੇਣਾ ਸਾਡੀ ਜ਼ਿੰਦਗੀ ਦਾ? ਇਹਦਾ ਕੀ ਮਤਲਬ ਗੱਲ ਕਰਨ ਦਾ ਸਾਡਾ?
ਹੈ, ਚਲੋ ਤੁਹਾਨੂੰ ਤਾਂ ਨਹੀਂ ਪਿੱਛੋਂ ਕੁਛ ਸਿਖਾਉਂਦੀ ਸਿਖਾਉਂਦੀ।
ਮੈਨੂੰ ਕੀ ਕਹਿਣਾ ਉਹਨੇ? ਮੈਨੂੰ ਮੈਨੂੰ ਇਸ ਤਰ੍ਹਾਂ ਮਾਣਾ ਇੰਝ ਉਂਝ ਕਰਦੀ ਰਹਿੰਦੀ, ਕਈ ਗੱਲਾਂ ਕਰਦੀ ਰਹਿੰਦੀ ਸਾਡੇ।
ਇਹ ਗੱਲਾਂ 'ਚ ਨਾ ਆਇਆ ਕਰੋ ਤਾਂ ਆਪਣਾ ਆਹੋ ਆਪਣਾ ਤਰੀਕੇ ਨਾਲ ਨਾ ਕੰਮ ਕਰਿਆ ਕਰੋ।
ਮੈਂ ਇੱਧਰੋਂ ਸੁਣਦਾ ਇੱਧਰੋਂ ਕੱਢ ਦਿੰਦਾ। ਹਾਂ
ਇਹਦੀਆਂ ਗੱਲਾਂ 'ਚ ਨਾ ਆਇਆ ਕਰੋ। ਵੇਖ ਲੋਕੀ ਵੇਖ ਨਹੀਂ ਸਿਖਾਉਂਦੇ ਕਿ ਮੀਆਂ ਬੀਬੀ ਦੀ ਬਣਦੀ ਕਿਉਂ ਹੈ। ਲੋਕੀ ਵੇਖ ਨਹੀਂ ਸਿਖਾਉਂਦੇ, ਤੁਹਾਨੂੰ ਪਤਾ ਹੀ ਹੈ।
ਹੂੰ
ਉਹ ਵੇਖਦੇ ਹੈ ਕਿ ਇਹਦੀ ਵਹੁਟੀ ਕਮਾਉਂਦੀ ਹੈ ਤੇ ਘਰ ਵਾਲਾ ਘਰ ਦਾ ਕੰਮ ਕਰਦਾ। ਵੇਖੋ ਹੁਣ ਜਿਹੜਾ ਘਰ ਹੈਗਾ ਉਹਨੇ ਘਰ ਦਾ ਹੀ ਕੰਮ ਕਰਨਾ ਹੈ। ਤੁਸੀਂ ਦੱਸੋ ਕੋਈ ਗਲਤ ਗੱਲ ਕਹੀ ਮੈਂ? ਨਹੀਂ ਨਾ, ਜਿਹੜਾ ਘਰ ਹੈਗਾ ਉਹ ਘਰ ਦਾ ਹੀ ਕੰਮ ਕਰੂਗਾ, ਜਿਹੜਾ ਬਾਹਰ ਹੈਗਾ ਉਹ ਕਮਾਈ ਕਰਕੇ ਲਿਆਊਗਾ। ਜੇ ਮੈਂ ਨਾ ਕੰਮ ਕਰਾਂ ਇੱਥੇ ਤੇ ਮੇਰਾ ਬੱਚਾ ਭੁੱਖਾ ਹੀ ਮਰ ਜੇ। ਕਿੱਥੇ ਜਾਂ ਤੇਰਾ ਫਰੈਂਡ ਆਇਆ ਪੁੱਤਰ, ਜਾ ਖੇਲਿਆ।
ਜਦ ਤੇਰਾ ਦੋਸਤ ਆਵਾਜ਼ਾਂ ਮਾਰਨ ਡਿਆ ਜਾ।
ਬਹੁਤੀਆਂ ਨਾ ਲੋਕਾਂ ਦੀ ਗੱਲਾਂ 'ਚ ਨਾ ਆਇਆ ਕਰੋ।
ਮੈਂ ਕੀ ਗੱਲਾਂ ਜਾਣਾ ਯਾਰ, ਦੱਸ ਮੈਨੂੰ ਦੱਸ। ਮੈਂ ਸਾਰੀ ਦਿਹਾੜੀ ਘਰ ਵਿਹਲਾ ਬੈਠਾ ਬੋਰ ਹੁੰਦਾ ਰਹਿਣਾ। ਮੇਰੀ ਜੋ ਜੋਬ ਗਈ ਹੈ, ਮਿਲਦੀ ਨਹੀਂ ਪਈ, ਜਿੱਥੇ ਜਾਂਦਾ ਉੱਥੇ ਵੀ ਨਹੀਂ ਮਿਲਦੀ।
ਚਲੋ ਕੋਈ ਗੱਲ ਨਹੀਂ, ਜਿੰਨੀ ਦੇਰ ਮੈਂ ਕਰਦੀ ਵੀ ਆ ਨਾ। ਮੇਰਾ ਯੈਲੋ ਸੂਟ ਆਇਆ ਨਹੀਂ ਹਲੇ ਤੱਕ। ਲੈ, ਔਰੰਜ ਸੂਟ ਵੀ ਨਹੀਂ ਆਇਆ। ਪਤਾ ਨਹੀਂ ਇਹਨਾਂ ਦਾ ਧਿਆਨ ਕੀ ਹੁੰਦਾ। ਇਹਨਾਂ ਦਾ ਫਰਜ਼ ਬਣਦਾ ਹੈ ਕਿ ਪ੍ਰੈਸ ਕਰਕੇ ਕੱਪੜੇ ਨੂੰ ਆਪ ਤੇ ਨਹੀਂ ਕਰਨੇ, ਬਾਜ਼ਾਰੋਂ ਹੀ ਕਰਵਾ ਕੇ ਲਿਆਣੇ। ਉਹ ਵੀ ਨਹੀਂ ਹੈਂਗਰ 'ਚ ਟੰਗ ਸਕਦੇ ਲਿਆ ਕੇ। ਹਾਂਜੀ, ਆਣਾ ਯਾਰ।
ਆ ਜਾਓ ਨਾ, ਕਿੱਥੇ ਰਹਿ ਗਏ ਹੋ?
ਕੀ ਗੱਲ? ਉਹ ਕੀ ਗੱਲ ਹੋਈ ਐ? ਟਾਈਮ ਵੀ ਲੱਗਦਾ ਆ ਗਿਆ ਕੋਈ ਇੱਕ ਸੈਕਿੰਡ ਚ ਮੈਂ ਤੇਰੇ ਕੋਲ ਥੋੜੀ ਖਲੋਤਾ ਵਾਂ। ਦੂਜੇ ਕਮਰੇ ਸਾਂ ਬੋਲ।
ਕਲਪੇ ਕਿਉਂ ਹੋਏ ਹੋ? ਮੈਂ ਤੁਹਾਨੂੰ ਕੁਛ ਕਿਹਾ ਵਾ? ਕਲਪੇ ਕਿਉਂ ਹੋਏ ਹੋ?
ਤੂੰ ਗੱਲ ਵੀ ਹੈ ਕਿ ਮੈਂ ਥੋੜੀ ਗੱਲ ਪਿਆ, ਆ ਜਾਓ ਹੁਣ। ਪੰਜ ਸੈਕਿੰਡ ਪਿੱਛੋਂ ਕਹਿੰਦੀ ਆ ਜਾਓ ਹੁਣ।
ਮੈਂ ਤੇ ਕਲਪਨਾ ਹੀ ਹਾਂ, ਵੇਖੋ।
ਜਲਦੀ ਬੋਲ। ਹਾਂ।
ਮੇਰਾ ਔਰੇਂਜ ਸੂਟ ਵੀ ਨਹੀਂਗਾ।
ਅੱਛਾ, ਕਿਹੜਾ orange?
Yellow suit ਵੀ ਨਹੀਂਗਾ, ਔਰੇਂਜ ਐਮਬ੍ਰੋਇਡਰੀ ਵਾਲਾ। ਕਿੱਥੇ ਆ ਮੇਰੇ ਸੂਟ? ਮੈਂ ਤੁਹਾਨੂੰ ਪਤਾ ਆਫਿਸ ਪਾਣੇ ਹੁੰਦੇ ਕੱਪੜੇ, ਤੇ ਤੁਸੀਂ ਟਾਈਮ ਸਿਰ ਆਪਣਾ ਪ੍ਰੈਸ ਕਰਾ ਕੇ ਲੈ ਕੇ ਆਓ।
ਉਹ Gurpreet, Gurpreet.
ਹਾਂਜੀ, ਕੀ ਹੋਇਆ?
ਯਾਰ ਉਹ ਬਲੂ ਸ਼ਰਟ ਮੈਂ ਸੋਚਾਂਗਾ, ਸੋਚਦਾ ਮੈਂ ਹਾਂ ਕਿ ਸਵੇਰੇ ਪਾ ਲਾਂਗਾ, ਲੱਭੀ ਨਹੀਂ ਮੈਨੂੰ ਬਲੂ ਸ਼ਰਟ।
ਅੱਛਾ, ਤੁਸੀਂ ਸਵੇਰੇ ਬਲੂ ਸ਼ਰਟ ਪਾਣੀ ਸੀ?
ਹਾਂ, ਮੇਰਾ ਮਨ ਕਰਦਾ ਬਲੂ।
ਉਹ ਮੈਂ ਧੋਬੀ ਨੂੰ ਪ੍ਰੈਸ ਕਰਨੇ ਕੱਪੜੇ ਦਿੱਤੇ ਆ।
ਤਾਂ ਵੀ ਇੰਪ੍ਰੈਸ ਕਰਨੇ ਤੇ
ਆਹੋ, ਤੇ ਮੈਨੂੰ ਪਤਾ ਨਹੀਂ ਸੀ ਤੁਸੀਂ ਉਹੀ ਪਾਣੀ ਆ। ਚਲੋ ਸਵੇਰੇ ਮੈਂ ਤੜਕੇ ਲੈ ਆਵਾਂਗੀ ਪਹਿਲੇ ਜਾ ਕੇ ਸ਼ਰਟ।
ਉਹ ਚੱਲ ਰਹਿਣ ਦੇ, ਕਿੱਥੇ ਜਾਏਂਗੀ ਸਵੇਰੇ? ਮੈਨੂੰ ਤੂੰ ਆਫਿਸ ਵੀ ਭੇਜਣਾ ਹੁੰਦਾ, ਬੱਚਿਆਂ ਨੂੰ ਸਕੂਲ ਭੇਜਣਾ ਹੁੰਦਾ। ਕੋਈ ਨਹੀਂ, ਮੈਂ ਐਡਜਸਟ ਕਰ ਲਾਂਗਾ, ਹੋਰ ਕੋਈ ਪਾ
ਵੇਖ ਲਓ ਜੇ ਜੇ- ਜ਼ਰੂਰੀ ਹੈਗੀ ਮੈਂ ਲੈ ਆਵਾਂਗੀ, ਕੋਈ ਗੱਲ ਨਹੀਂ।
ਲਾਂਗਾ। ਰਾਜੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਹੋਰ ਕੋਈ ਪਾ ਲਾਂਗਾ, ਮੁੜ ਕੇ ਲੈ ਆਵਾਂਗਾ, ਕੋਈ ਗੱਲ
ਚਲੋ ਠੀਕ ਹੈ, ਕਰ ਲਓ ਜੀ। ਦੋ ਦਿਨ ਹੋ ਗਏ ਐ ਉਹ ਸੂਟ ਨੂੰ।
ਉਹ ਬਾਰਿਸ਼ ਕਰਕੇ ਨਹੀਂ ਜਾਇਆ ਗਿਆ, ਬਾਦਲ ਸਾਹਮਣੇ ਬਾਰਿਸ਼ ਹੋਣ ਡਈ ਹੈ।
ਤੇ ਅੱਛਾ, ਬਾਰਿਸ਼ ਕਰਕੇ ਤੁਸੀਂ ਪ੍ਰੈਸ ਕੀਤੇ ਕੱਪੜੇ ਵੀ ਨਹੀਂ ਲੈਣ ਜਾ ਸਕਦੇ?
ਕਿਸ ਤਰ੍ਹਾਂ ਜਾਵਾਂ? ਭਿੱਜਦਾ ਜਾਵਾਂ?
ਅਸੀਂ ਕਿਵੇਂ ਜਾਂਦੇ ਕੰਮ ਤੇ? ਮੈਂ ਕਿਵੇਂ ਜਾਂਦੀ ਕੰਮ ਤੇ? ਮੈਂ ਨਹੀਂ ਜਾਂਦੀ ਕੰਮ ਤੇ?
ਤੂੰ ਜਾਨੀ ਹੈ ਕੰਮ ਤੇ ਸਵੇਰੇ, ਤੂੰ ਤੇ ਜਾਣਾ ਹੀ ਹੈ। ਘਰ ਦੇ ਕੰਮ ਹੋਰ ਸਹੀ ਕਈ ਹੁੰਦੇ ਨੇ। ਕੋਈ ਨਹੀਂ, ਕੋਈ ਹੋਰ ਪਾ ਜਾ, ਜ਼ਰੂਰੀ ਉਹੀ ਦੋ ਸੂਟ ਪਾਣੇ ਤੂੰ? ਕੋਈ ਹੋਰ ਪਾ ਜਾ।
ਹਰ ਕੰਮ 'ਚ ਨਾ ਕੋਈ ਨਾ ਕੋਈ ਤੁਹਾਡਾ ਐਕਸਕਿਊਜ਼ ਹੁੰਦਾ ਹੀ ਹੈ, ਹਨਾ? ਹੁਣ ਕੋਈ ਵੀ ਕੱਪੜਾ ਬਾਜ਼ਾਰ ਪ੍ਰੈਸ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਕਿਉਂ?
ਘਰ ਪ੍ਰੈਸ ਹੈਗੀ ਹੈ?
ਹੈਗੀ ਹੈ।
ਹੈਗੀ ਹੈ ਨਾ? ਪ੍ਰੈਸ ਨੂੰ ਵੀ ਜੰਗ ਲੱਗ ਜਾਣਾ ਹੈ ਜੇ ਆਪਾਂ ਨੂੰ ਯੂਜ਼ ਨਹੀਂ ਕਰਾਂਗੇ ਨਾ। ਫਾਲਤੂ ਦਾ ਖਰਚਾ ਘਟਾਓ, ਬਾਜ਼ਾਰੋਂ ਨਾ ਪ੍ਰੈਸ ਕਰਾਓ। ਘਰ ਵਿਹਲੇ ਬੈਠੇ ਰਹਿੰਦੇ ਹੋ ਤੁਸੀਂ, ਕੀ ਕਰਦੇ ਹੋ? ਮੋਬਾਈਲ ਹੀ ਚਲਾਉਣਾ ਹੈ, ਹੋਰ ਕੀ ਕਰਨਾ ਤੁਸੀਂ? ਤੇ ਤੁਸੀਂ ਘਰੇ ਪ੍ਰੈਸ ਕਰਿਆ ਕਰੋ, ਵਿਹਲੇ ਬੈਠੇ ਰਹਿੰਦੇ ਹੋ ਨਾ, ਕਿੰਨਾ ਕੁ ਟਾਈਮ ਲੱਗਣਾ ਹੈ?
ਅੱਗੇ ਟਾਈਮ ਹੀ ਨਹੀਂ ਲੱਗਣਾ, ਕਿੱਥੇ ਇੰਨਾ ਟਾਈਮ ਲੱਗਦਾ ਵਾ?
ਅੱਧਾ ਘੰਟਾ।
ਤਾਂ ਤੂੰ ਪ੍ਰੈਸ ਦਾ ਹੋਰ ਮੇਰੇ ਤੇ ਜ਼ਿੰਮੇਵਾਰੀ ਸੁੱਟ। ਕਿੱਥੇ ਵਿਹਲਾ ਬੈਠਦਾ ਦਸ ਪੰਦਰਾਂ ਮਿੰਟ ਮੈਂ ਜਦੋਂ ਤੂੰ ਆਉਂਦੀ ਅੱਧਾ ਘੰਟਾ ਬਾਅਦ ਉਦੋਂ ਹੀ ਵਿਹਲਾ ਹੁੰਦਾ ਮੈਂ, ਮੁੜ ਕੇ ਸਾਰੀ ਦਿਹਾੜੀ ਕਿੱਥੇ ਵਿਹਲਾ ਹੁੰਦਾ ਵਾ।
ਬਹੁਤ ਖਰਚੇ ਹੁੰਦੇ ਪਏ, ਸਮਝਿਆ ਕਰੋ। ਮੈਂ ਵੀ ਫੈਮਿਲੀ ਵਾਸਤੇ ਸੋਚਦੀ ਵੀ, ਖਰਚਾ ਘਟਾਓ। ਠੀਕ ਹੈ।
ਚਲੋ ਕੋਸ਼ਿਸ਼ ਕਰਾਂਗੇ।
ਤੇ ਕੱਲ ਮੇਰੇ ਪਲੀਜ਼ ਜਾ ਕੇ ਸੂਟ ਲੈ ਆਉਣਾ, ਬੜੀ ਮਿਹਰਬਾਨੀ ਹੋਏਗੀ ਤੁਹਾਡੀ।
ਠੀਕ ਹੈ। ਠੀਕ ਹੈ ਜੀ।
ਆਉਂਦਿਆਂ ਹੀ ਮੂਡ ਖਰਾਬ ਕਰਤਾ। ਪਹਿਲੇ ਆਉਣ ਤੋਂ ਪਹਿਲੇ ਮੈਂ ਫੋਨ ਕੀਤਾ ਕਿ ਕੌਫੀ ਰੈਡੀ ਕਰ ਦਿਓ, ਕੌਫੀ ਵੀ ਨਹੀਂ ਰੈਡੀ। ਉਸ ਤੋਂ ਬਾਅਦ ਅਲਮੀਰਾ 'ਚ ਵੇਖਿਆ, ਸੂਟ ਵੀ ਨਹੀਂ ਮੇਰੇ। ਮੇਰਾ ਮਨਪਸੰਦ ਕਲਰ ਸੀ। ਮੈਂ ਸੋਚਿਆ ਸੀ ਕੱਲ ਕਲਾਇੰਟ ਨਾਲ ਨਾ ਮੀਟਿੰਗ ਹੀ, ਮੈਂ ਉਹੀ ਪਾ ਕੇ ਜਾਣਾ। ਸਾਰਾ ਮੂਡ ਖਰਾਬ ਕਰਤਾ। ਕੱਲ ਮੈਂ ਆਫਿਸ 'ਚ ਉਹੀ, ਹੁਣ ਮੈਨੂੰ ਕੁਛ ਹੋਰ ਹੀ ਪਾਉਣਾ ਪਿਆ।
ਮੰਮਾ ਮੰਮਾ ਮੇਰੇ ਵਾਸਤੇ ਖਿਡੌਣਾ ਲੈ ਕੇ ਆਇਓ।
ਹਾਂਜੀ ਬੇਟਾ।
ਮੇਰੇ ਵਾਸਤੇ ਖਿਡੌਣਾ ਲੈ ਕੇ ਆਇਓ।
ਖਿਡੌਣਾ ਤੇ ਮੈਂ ਨਹੀਂ ਲੈ ਕੇ ਆਈ।
ਮੰਮਾ, ਮੈਂ ਤੁਹਾਡੇ ਵਾਸਤੇ ਪ੍ਰੋਮਿਸ ਕੀਤੀ ਸੀ।
ਹਾਂ, ਮੈਂ ਵੀ ਪ੍ਰੋਮਿਸ ਕੀਤਾ ਸੀ, ਪਰ ਮੈਂ ਲੈ ਕੇ ਬਾਰਿਸ਼ ਬਹੁਤ ਤੇਜ਼ ਸੀ ਨਾ ਬੇਟਾ। ਤੁਸੀਂ ਤੰਗ ਕੀਤਾ ਸੀ ਪਾਪਾ ਨੂੰ?
ਨਹੀਂ।
ਖਾਣਾ ਖਾਧਾ ਸੀ ਪਿੱਛੋਂ? ਸਟੱਡੀ ਕੀਤੀ ਸੀ? ਫਿਰ ਮੈਂ ਕਿਵੇਂ ਪ੍ਰੋਮਿਸ ਤੋੜਦੀ? ਤੁਸੀਂ ਆਪਣੇ ਵਾਅਦੇ ਦੇ ਪੱਕੇ ਹੋ ਤੇ ਮੰਮਾ ਵੀ ਵਾਅਦੇ ਦੇ ਪੱਕੇ ਹੈ। ਬਾਏ ਦੇਖੋ। ਹਾਂ, ਖੁਸ਼, happy.
Thank you.
Thank welcome ਬੇਟਾ। ਚਲੋ ਖੇਲੋ, ਮੈਂ ਆਨੀ ਆ। ਓਕੇ ਬੇਟਾ।
ਦਸ ਛੱਤਰੀ ਦਾ ਨੀ ਪਤਾ ਲੱਗਦਾ, ਛੱਤਰੀ ਵੀ ਮੈਨੂੰ ਲੱਗਦਾ ਖਰਾਬ ਕਰ ਲਿਆ ਈ ਓ। ਜਿੱਥੇ ਮਰਜ਼ੀ ਰੱਖ ਕੇ ਰੱਖ ਦਿੰਦੀ ਹੈ। ਸਾਰੇ ਵਿੱਚੋਂ ਪੁਆਇੰਟ ਨਿਕਲੇ ਹੋਏ ਆ।
Gurpreet.
ਹਾਂਜੀ।
ਹਾਂਜੀ।
ਹਾਂਜੀ ਆਂਟੀ, ਕੀ ਹਾਲ ਜੇ?
ਵਧੀਆ, ਤੁਸੀਂ ਸੁਣਾਓ, ਠੀਕ ਹੋ?
ਬਸ ਠੀਕ ਹੈ, ਬੈਠੋ, ਬਹਿ ਜਾਓ।
ਹੋਰ?
ਹੋਰ ਸੁਣਾਓ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਹੋਰ ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਬਸ ਠੀਕ ਹੈ ਆਂਟੀ, ਜ਼ਿਆਦਾ ਟਾਈਮ ਲੰਘ ਜਾਵੇ ਉਹ ਚੰਗਾ ਕਿ ਨਹੀਂ?
ਹਾਂ, ਬਸ ਟਾਈਮ ਹੀ ਪਾਸ ਕਰਨਾ। ਹੋਰ? ਹਾਂਜੀ, ਕਿਰਾਇਆ ਨੀ ਦਿੱਤਾ ਸੀ।
ਕਿਰਾਇਆ ਦਿੱਤਾ ਨਹੀਂ Gurpreet ਨੇ?
ਨਾ।
Gurpreet,
ਹਾਂਜੀ, ਹੁਣ ਕੀ ਹੈ?
ਆਂਟੀ ਆਏ ਨੇ, ਕਿਰਾਇਆ ਦਿਓ ਉਹਨਾਂ ਨੂੰ।
ਆਏ ਹਾਏ, ਕਿਰਾਏ ਦਾ ਜੱਬ ਮੇਰੇ ਉੱਤੇ ਪਾਇਆ ਹੁੰਦਾ ਵੇ। ਵਿਹਲਾ ਜਾਂ ਘਰ ਬੈਠਾ ਰਹਿੰਦਾ, ਨਹੀਂ ਕਿ ਨੌਕਰੀ ਲੱਭ ਲਵਾਂ। ਮੇਰੇ ਜੋਗਾ ਸਿਆਪਾ ਪਾ ਛੱਡਿਆ ਵੇ। ਹਾਂਜੀ, ਆਵਾਜ਼ ਦਿੱਤੀ?
ਆਂਟੀ ਨੂੰ ਕਿਰਾਇਆ ਦਿਓ।
ਕਿਰਾਇਆ ਤੁਸੀਂ ਵੇਖ ਲਓ, ਦੇ ਦਿਓ ਆਂਟੀ ਜੀ ਨੂੰ ਕਿਰਾਇਆ।
ਮੈਂ ਕੀ ਵੇਖਾਂ, ਮੇਰੇ ਕੋਲ ਕਿੱਥੋਂ ਆਣਾ?
ਤੁਹਾਡੇ ਕੋਲ ਹੋਣੇ ਆ ਪੈਸੇ, ਸੇਵਿੰਗ ਕੋਈ ਕੀਤੀ ਹੋਊਗੀ।
ਉਹ ਜਿਹੜੀ ਸੇਵਿੰਗ ਕੀਤੀ ਉਹ ਸਾਰੇ ਖਰਚ ਖੁਰਚ ਹੋ ਗਏ ਘਰ ਸੀਗੇ, ਹੁਣ ਨਹੀਂ ਮੇਰੇ ਕੋਲ ਪੈਸੇ ਹੈਗੇ। ਸੋ ਮੈਂ ਸੋਚਦਾ ਮੈਂ ਦੋ ਤਿੰਨ ਹਜ਼ਾਰ ਤੇਰੇ ਕੋਲ ਲਵਾਂ, ਮੇਰੀ ਜੇਬ 'ਚ ਪੈਸਾ ਕੋਈ ਨਹੀਂਗਾ।
ਹੁਣ ਮੈਂ ਦਵਾਂ?
ਤੈਨੂੰ ਹੀ ਦੇਣਾ ਪੈਣਾ, ਕਿਉਂਕਿ ਮੈਂ ਕੰਮ ਕਰਦਾ ਤਾਂ ਮੈਂ ਦਿੰਦਾ, ਹੁਣ ਤੂੰ ਕੰਮ ਕਰਦੀ ਤੇ ਤੈਨੂੰ ਹੀ ਦੇਣਾ ਪੈਣਾ।
ਦੋ ਮਹੀਨਿਆਂ ਦਾ ਇਕੱਠਾ ਲੈ ਲੈਣਾ ਨਹੀਂ ਤੇ।
ਨਹੀਂ ਨਹੀਂ, ਮੈਨੂੰ ਲੋੜ ਹੈਗਾ, ਤੈਨੂੰ ਪਤਾ ਮੇਰੀ ਵੀ ਤੇ ਮਜਬੂਰੀ ਹੈ।
ਤੁਹਾਡਾ ਕਿਰਾਇਆ ਵੀ ਤੇ ਕਿਤੇ ਬਹੁਤ ਜ਼ਿਆਦਾ ਹੈਗਾ ਵੈ।
ਹਾਂ, ਲੈ ਦੱਸ, ਹਾਂ, ਅੱਜ ਕੱਲ੍ਹ ਲੋਕੀ ਇਹਨਾਂ ਦਾ ਕਿਰਾਇਆ ਲੈਂਦੇ ਨੇ, ਦਸ ਹਜ਼ਾਰ ਕਿਤੇ ਜ਼ਿਆਦਾ ਹੈਗਾ?
ਦਸ ਹਜ਼ਾਰ ਰੁਪਇਆ ਕੌਣ ਲੈਂਦਾ ਪਿਆ ਵੇ? ਆਹੋ
ਸਾਰਾ ਤੁਹਾਨੂੰ ਪੋਸ਼ਣ ਦਿੱਤਾ ਹੋਇਆ ਵਾ ਤੇ।
ਹਾਂ, ਪੋਸ਼ਨ ਹੋ ਗਈ ਹੈ, ਦੋ ਕਮਰੇ ਹੀ ਹੈਗੇ ਪੋਸ਼ਨ ਵਿੱਚ ਵੀ।
ਹਾਂ, ਅਰੇ ਭਾਵੇਂ ਦੋ ਕਮਰੇ ਹੀ ਹੋਣ ਪਏ ਕੋਈ, ਅੱਜ ਕੱਲ੍ਹ ਤੇ ਇੱਕ ਕਮਰੇ ਦੇ ਪੰਜ ਹਜ਼ਾਰ ਰੁਪਏ ਲੈਣ ਦੇ ਨੇ। ਫਿਰ ਵੀ ਤੁਹਾਨੂੰ ਜਿਹੜਾ ਤੁਹਾਨੂੰ ਸਾਰਾ ਕੁਝ ਤੁਸੀਂ ਵਰਤਣ ਡੇ ਜੇ।
ਉਹ ਤਾਂ ਸਾਡੀ ਮਜਬੂਰੀ ਹੈਗੀ ਹੈ ਮੇਰੀ ਤੇ ਚੱਲ ਨੌਕਰੀਆਂ ਆਪਾਂ ਕਰਨੀਆਂ ਹੁੰਦੀਆਂ, ਨੇੜੇ ਪੈ ਜਾਂਦੇ ਆ ਆਫਿਸ, ਤਾਂ ਕਰਕੇ। ਬਾਕੀ ਆਂਟੀ ਕਿਰਾਇਆ ਤੁਹਾਡਾ ਬਹੁਤ ਜ਼ਿਆਦਾ ਹੈਗਾ ਵੇ। ਥੋੜੀ ਬਹੁਤ
ਫਿਰ ਵੇਖ ਲਓ ਜੇ ਤੁਹਾਨੂੰ ਠੀਕ ਹੈ, ਜੇ ਨਹੀਂ ਤਾਂ ਦੁਬਾਰਾ ਖੰਡਾ ਵਿਹਲਾ ਕਰ ਦਿਓ।
ਹਾਂ, ਨਹੀਂ ਹੁਣ ਕਿੱਥੇ ਪੁੱਤਰ ਘਟਾਇਆ ਜਾਂਦਾ ਅੱਜ ਕੱਲ੍ਹ।
ਥੋੜਾ ਬਹੁਤਾ ਘਟਾ ਦਿਓ।
ਅੱਜ ਕੱਲ੍ਹ ਦਸ ਹਜ਼ਾਰ ਨਾਲ ਬਣਦਾ ਕੀ ਹੈ? ਤੈਨੂੰ ਪਤਾ ਹੀ ਹੈ ਅੱਜ ਕੱਲ੍ਹ ਦਾ ਮਹਿੰਗਾਈ ਦਾ ਸਮਾਂ ਹੋਇਆ ਵਾ।
ਕਿ ਮੈਂ ਕੰਮ ਕਰਦਾ ਹਾਂ ਤੇ
ਹੁਣ ਵੇਖੋ ਨਾ, ਹੁਣ ਮੈਂ ਕੰਮ ਕਰਦੀ, ਘਰ ਦਾ ਸਾਰਾ ਬੋਝ ਵੀ ਮੇਰੇ ਸਿਰ ਤੇ ਪਿਆ। ਇਹ ਤੇ ਵਿਹਲੇ ਹੋਣਗੇ ਆ, ਘਰ ਸਾਰਾ ਦਿਨ ਵਿਹਲੇ ਬੈਠੇ ਰਹਿੰਦੇ।
ਓਹੋ
ਤੁਹਾਨੂੰ ਪਤਾ ਇਹਨਾਂ ਦੀ ਨੌਕਰੀ ਵੀ ਨਹੀਂ ਚੱਲ ਗਈ ਆ।
ਧੀਏ, ਮੈਂ- ਮੇਰੀ ਗੱਲ ਸੁਣ ਲੈ, ਮੈਂ ਤੇ ਚਲੋ ਘਟਾ ਲਾਂਗੀ। ਆ ਜਿਹੜੇ ਮੇਰੇ ਬੱਚੇ ਆ ਨਾ ਅੱਗੋਂ, ਉਹਨਾਂ ਨੇ ਪਤਾ ਅੱਗੋਂ ਕੀ ਕਹਿਣਾ? ਉਹਨਾਂ ਨੇ ਕਹਿਣਾ ਵਿਹਲਾ ਕਰਾਓ ਇਹਨਾਂ ਕੋਲੋਂ, ਕਿਰਾਏਦਾਰ ਇੱਥੇ ਵਾਧੂ ਹੋ ਗਏ ਨੇ ਤੇ ਉਹਨਾਂ ਨੇ ਘਟਾਉਣਾ।
ਅੱਗੇ ਨਾ ਮੈਂ ਕੰਮ ਕਰਦਾ ਹਾਂ ਤੇ ਤਨਖਾਹ ਮੇਰੀ ਜ਼ਿਆਦਾ ਸੀ, ਉਹਦੀ ਇੰਨੀ ਤਨਖਾਹ ਨਹੀਂ, ਉਹਦੀ ਘੱਟ ਹੈਗੀ ਥੋੜੀ, ਤੇ ਸਾਨੂੰ ਖਰਚੇ ਕਰਨ 'ਚ ਨਾ ਥੋੜੀ ਔਖ ਹੋਣ ਡਈ।
ਹਾਂ, ਉਹ ਤੇ ਠੀਕ।
ਹੁਣ ਸਾਨੂੰ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ, ਤੁਹਾਨੂੰ ਪਤਾ ਹੀ ਹੈ।
ਤਾਂ ਕਰਕੇ ਤੁਹਾਨੂੰ ਕਿਹਾ।
ਨਹੀਂ ਪੁੱਤਰ, ਮੈਨੂੰ ਨੀ ਵਾਰਾ ਖਾਂਦਾ। ਵੇਖ ਲਓ ਤੁਸੀਂ, ਤੁਹਾਡੀ ਮਰਜ਼ੀ ਹੈ, ਵੇਖ ਲਓ ਜੇ ਰਹਿਣਾ ਤੇ ਠੀਕ ਹੈ, ਜੇ ਨਹੀਂ ਤੇ ਵੇਖ ਲਓ।
ਚੱਲ ਤੂੰ ਦੇ ਹੁਣ ਫਿਲਹਾਲ ਤੇ ਦੇ।
ਆਹ ਆਹ
ਦੇ ਲੱਗੀ। ਮੈਂ ਘਰ ਦਾ ਥੋੜਾ ਸਮਾਨ ਲਿਆਉਣਾ ਸੀ, ਝੱਟ ਹੀ ਕਿਰਾਇਆ ਆ ਜਾਂਦਾ ਹੈ ਸਿਰ ਤੇ, ਝੱਟ ਹੀ ਮਹੀਨਾ ਬੀਤ ਜਾਂਦਾ।
ਆਹੋ, ਤੇ ਫਿਰ ਹੁਣ ਕੀ ਕਰੀਏ? ਫਿਰ ਹੁਣ ਦੱਸ ਕੀ ਕਰ, ਮੈਂ ਵੀ ਬੜੀ ਮਜਬੂਰ ਹਾਂ, ਮੇਰਾ ਤੇ ਆਪ ਨੀ ਜੀ ਕਰਦਾ ਕਹਿਣ ਤੇ ਤੈਨੂੰ ਵੀ ਚੱਲ ਮੇਰੀ ਵੀ ਮਜਬੂਰੀ ਹੁੰਦੀ, ਤੈਨੂੰ ਪਤਾ ਹੀ ਹੈ।
ਹਲੋ ਹਮ
ਫਿਰ ਇਹੋ ਹੀ ਆਸ ਹੁੰਦੀ ਕਿ ਚੱਲ ਬੰਦਾ ਆ ਨਹੀਂ ਆ।
ਹਲੇ ਉਹਦੇ ਸਾਨੂੰ ਵੀ ਫਿਕਰ ਹੁੰਦੀ ਕਿਰਾਇਆ ਦੇਣਾ ਹੈ, ਥੋੜੀ ਕਿ ਸਾਨੂੰ ਫਿਕਰ ਨਹੀਂ ਹੁੰਦੀ, ਸਾਨੂੰ ਆਪ ਨੂੰ ਫਿਕਰ ਹੁੰਦੀ।
ਹੁਣ ਤੇ ਦੋ ਚਾਰ ਦਿਨ ਉੱਤੇ ਲੰਘ ਗਏ ਤਾਂ ਹੀ ਮੈਂ ਮੰਗਣ ਆਈ ਹਾਂ, ਨਹੀਂ ਤੇ ਉਹ ਤੇ ਮੈਨੂੰ ਪਤਾ ਹੀ ਹੈ ਤੁਸੀਂ ਲੈ ਹੀ ਜਾਂਦੇ ਹੋ। ਤੇ ਪਰ ਹੁਣ ਮੈਨੂੰ ਵੀ ਲੋੜ ਹੈਗੀ ਸੀ ਤੇ ਇਸ ਕਰਕੇ ਫਿਰ ਮੈਂ ਕਿਹਾ ਚੱਲ ਮੈਂ ਕਿਹਾ ਕਿਰਾਇਆ ਹੀ ਲੈ ਕੇ ਆਵਾਂ ਉਹਨਾਂ ਚ।
ਤੇ ਆਂਟੀ ਨਾਲੇ ਨਾ ਉਹ ਸ਼ਾਵਰ ਨਹੀਂ ਚੱਲਦਾ ਬਾਥਰੂਮ 'ਚ, ਸ਼ਾਵਰ ਠੀਕ ਕਰਾ ਕੇ ਦਿਓ ਸਾਨੂੰ।
ਹਾਂ ਆ ਕੋਈ ਆ ਕੋਈ ਗੱਲ ਨੀ, ਕਰਾ ਦੇ ਕਰਾ ਦਿਆਂਗੇ, ਕਰਾ ਦਿਆਂਗੇ।
ਆਹੋ,
ਹਾਂ ਹਾਂ ਹਾਂ, ਕੋਈ ਨਹੀਂ, ਕਰਾ ਦਿਆਂਗੇ, ਕਰਾ ਦਿਆਂਗੇ, ਤੇਰੇ ਕਰਾ ਦਿਆਂਗੇ।
ਹੁਣ ਤੁਹਾਨੂੰ ਕਿਰਾਇਆ ਪ੍ਰੋਪਰ ਦਿੰਦੇ ਨਾ, ਤੇ ਸ਼ਾਵਰ ਠੀਕ ਕਰਾ ਕੇ ਦਿਓ।
Gurpreet ਯਾਰ, ਪਾਣੀ ਆ ਗਿਆ ਅੱਖਾਂ 'ਚ। ਰਾਸ਼ਨ ਬੜਾ ਘੱਟ ਮੰਗਾਇਆ ਯਾਰ, ਕੀ ਹੈਂ
ਹਮ ਵੇਸਟ ਬੜਾ ਕਰਦੇ ਤੁਸੀਂ ਰਾਸ਼ਨ।
ਕੀ ਵੇਸਟ ਕਰਦਾ ਮੈਂ?
ਕਿੰਨੀਆਂ ਰੋਟੀਆਂ ਸੁੱਕੀਆਂ ਪਈਆਂ ਜਿਹੜੀਆਂ ਤੁਸੀਂ ਆਹ ਲਿਫਾਫੇ 'ਚ ਪਾ ਕੇ ਰੱਖਿਆ, ਮੈਂ ਵੇਖ ਲਈਆਂ ਮੈਂ।
ਹੁਣ ਤੂੰ ਖਾਂਦੀ ਨਹੀਂ ਹੈ ਤੇ ਮੈਂ ਕੀ ਕਰਾਂ? ਮੈਂ ਤੇ ਆਪਣੀ ਰੋਟੀ ਖਾ ਜਾਣਾ। ਤੂੰ ਕਹਿੰਦੀ ਐ ਕਦੀ ਮੈਂ ਆਫਿਸ ਤੋਂ ਖਾ ਕੇ ਆਈ ਆ, ਕਦੀ ਮੈਨੂੰ ਭੁੱਖ ਨਹੀਂ ਐ, ਨਾ ਕਦੀ ਗਿਆਨ ਵੀ ਘੱਟ ਰੋਟੀ ਖਾਂਦਾ ਹੀ। ਉਹ ਤੂੰ ਐਲਬਲ ਲਿਆ ਕੇ ਦੇ ਨਹੀਂ ਯਾਰ ਉਹਨਾਂ ਨੂੰ, ਬੱਚਿਆਂ ਨੂੰ, ਉਹ ਉਹੀ ਖਾ ਲੈਂਦੇ, ਰੋਟੀ ਖਾਂਦੇ ਨਹੀਂ ਤੇ ਫਿਰ ਰੋਟੀਆਂ ਸੁੱਕੀਆਂ ਪਈਆਂ ਰਹਿਣੀਆਂ।
ਤੇ ਤੂੰ ਪੁ- ਜਦੋਂ ਆਂਦਾ ਕੋਈ ਉਦੋਂ ਪੁੱਛ ਕੇ ਬਣਾਇਆ ਕਰੋ ਨਾ ਰੋਟੀ, ਨਾ ਬਣਾ ਕੇ ਰੱਖਿਆ ਕਰੋ।
ਮੈਂ ਤੁਹਾਨੂੰ ਉਡੀਕਦਾ ਰਵਾਂ? ਮੈਂ ਤੁਹਾਨੂੰ ਉਡੀਕਦਾ ਰਹਿਣਾ, ਉਦੋਂ ਰੋਟੀ ਬਣਾਵਾਂਗਾ? ਦੱਸ ਮੈਨੂੰ। ਘਰ ਆਓਗੇ ਫੇਰ ਰੋਟੀ ਬਣਾਓ, ਫਿਰ ਦੇਖੋ ਕਿ ਮੈਨੂੰ ਭੁੱਖ ਲੱਗੀ ਹੈ।
ਚਲੋ
ਕਈ ਵਾਰੀ ਇਸ ਤਰ੍ਹਾਂ ਹੁੰਦਾ ਵਾ।
ਚਲੋ ਦੱਸੋ ਹੁਣ ਕੀ ਹੈ।
ਮੈਂ ਨਾ ਉਹ ਪਿਆਜ਼ ਕੱਟ ਦਿੱਤੇ ਤੇ
ਰਾਸ਼ਨ ਨਾਲੇ ਨਾ ਰਾਸ਼ਨ ਹੈ ਮਹੀਨੇ ਥੋੜਾ ਗੁਜ਼ਾਰਾ ਕਰੋ ਰਾਸ਼ਨ ਤੇ ਮੈਂ ਇੰਨੇ ਚ ਹੀ ਗੁਜ਼ਾਰਾ ਕਰੂੰਗੀ।
ਘੱਟ ਖਾ ਲਓ, ਜਿੱਥੇ ਚਾਰ ਖਾਣੇ ਦੋ ਖਾ ਲਓ, ਤਿੰਨ ਖਾ ਲਓ।
ਤੇ ਮੈਨੂੰ ਟੋਟ ਮਾਰਦੇ ਪਏ ਹੋ।
ਤੋੜ ਕਾਹਦੇ ਮਾਰਨੇ? ਮੈਂ ਕੀ ਕਹਿ ਰਿਹਾ, ਗੱਲ ਨੂੰ ਘੁਮਾਈ ਜਾਂਦੀ ਹੈ। ਜਿਹੜੀ ਗੱਲ ਮੈਂ ਕਹਿਣ ਡਿਆ ਉਹ ਸੁਣਦੇ ਨਹੀਂ ਪਏ ਉਹ।
ਬੋਲੋ।
ਯਾਰ ਮੈਨੂੰ ਅੱਜ ਥਕਾਵਟ ਜੀ ਹੋਈ ਹੈ ਬੜੀ, ਤੇ ਵੀ ਟੁੱਟ ਭੱਜ ਹੋਣ ਡਈ ਹੈ। ਚਾਵਲ ਆਪੇ ਬਣਾ ਲਾ। ਹਾਂ,
ਹਮ, ਮੈਂ ਨਾ ਬਾਰਿਸ਼ 'ਚ ਭਿੱਜ ਕੇ ਆਈ ਆ ਤੇ ਮੈਨੂੰ ਲੱਗਦੀ ਵੀ ਸਰਦੀ। ਮੈਂ ਬੈਠੀ ਹੋਈ ਹੁਣ ਬੈੱਡ ਤੇ ਆਰਾਮ ਕਰਨ ਦੋ ਮੈਨੂੰ ਥੋੜੀ ਦੇਰ। ਤੇ ਚਾਵਲ ਦਾ ਕੀ ਬਣਾਉਣਾ ਹੈ? ਤੜ ਪਿਆਜ਼ ਹੀ ਕੱਟ ਲਏ ਆ, ਫਟਾਫਟ ਕੜਾਈ 'ਚ ਬਣ ਜਾਣੇ ਚੌਲ। ਉਹਦਾ ਕੀ ਬਣਾਉਣਾ ਹੁੰਦਾ? ਉੱਥੇ ਕਿਹੜੀ ਮਿਹਨਤ ਪੈਣੀ ਹੈ? ਤੇ ਬਣਾ ਲਓ ਪਲੀਜ਼ ਤੁਸੀਂ ਅੱਜ।
ਇਹੋ ਜਿਹੇ ਮੈਂ ਤੈਨੂੰ ਕਹਿੰਦਾ ਉੱਥੇ ਕੀ ਬਣਾਉਣਾ ਤੇ ਤੂੰ ਕੰਮ ਮਾੜਾ ਜਿਹਾ ਕਰਦਾ ਮੈਂ ਰੈਸਟ।
ਤੇ ਮੈਂ ਆਫਿਸ 'ਚ ਕੰਮ ਕਰਕੇ ਆਈ ਆ, ਚਾਰ ਪੈਸੇ ਕਮਾ ਕੇ ਆਈ ਆ, ਮੈਂ ਥੱਕ ਗਈ ਆ। ਬਾਰ-ਬਾਰ ਨਾ ਮੈਨੂੰ ਬੁਲਾਓ ਨਾ। ਦੋ ਮਿੰਟ ਘੜੀ ਦੋ ਘੜੀ ਮੋਬਾਈਲ ਵੇਖਦੇ ਤੁਹਾਨੂੰ ਚੰਗੀ ਨਹੀਂ ਲੱਗਦੀ।
Gurpreet,
ਹਾਂਜੀ,
ਕੀ ਕਰਨ ਲੱਗੀ ਹੈ?
ਸਬਜ਼ੀ ਬਣਾਉਣ ਲੱਗੀ ਆ, ਆਲੂ ਪਨੀਰ ਮੈਂ ਕਿਹਾ ਬਣਾ ਦੇਵਾਂ।
ਸਬਜ਼ੀ ਬਣਾ, ਆਲੂ ਪਨੀਰ ਬਣਾਉਣ ਲੱਗੀ ਹੈ?
ਹੂੰ, ਤੁਹਾਡਾ ਫੇਵਰਟ ਹੈ।
ਤੇ ਤੂੰ ਥੱਕੀ ਨਹੀਂ ਅੱਜ?
ਥੱਕੀ ਆਏ, ਬਾਜ਼ਾਰ ਵੀ ਜਾਣਾ ਪਿਆ, ਸ਼ਾਪਿੰਗ ਕਰਨ ਜਾਣਾ ਪਿਆ।
ਆ ਤੇ ਫਿਰ ਰਹਿਣ ਦੇ ਰੋਟੀ ਰਾਟੀ ਦੀ, ਕੀ ਗੱਲ, ਮੈਂ ਬਣਾ ਦੇਣਾ।
ਹਾਂ, ਰਹਿਣ ਦੇ ਤੇ ਕੌਣ ਬਣਾਏਗਾ ਰੋਟੀ ਤੁਹਾਡੀ? ਤੁਸੀਂ ਬਣਾਓਗੇ ਆਫਿਸ ਤੋਂ ਆ ਕੇ ਥੱਕੇ?
ਆ
ਤੁਸੀਂ ਨਹੀਂ ਥੱਕੇ?
ਉਹ ਥੱਕਿਆ ਪਰ ਤੇਰੇ ਇੰਨਾ ਨਹੀਂ ਥੱਕਿਆ, ਤੂੰ ਤੇ ਘਰ ਦਾ ਵੀ ਕਰਕੇ ਗਈ ਐ, ਬਾਹਰ ਸ਼ੋਪਿੰਗ ਵਗੈਰਾ ਵੀ, ਉੱਥੇ ਕਿੰਨਾ ਬੰਦਾ ਥੱਕ ਜਾਂਦਾ ਤੁਰ ਤੁਰ ਕੇ।
ਚੰਗਾ ਲੱਗਦਾ? ਨਹੀਂ, ਤੁਸੀਂ ਨਹੀਂ ਬਣਾਓਗੇ, ਮੇਰਾ ਫਰਜ਼ ਹੈ, ਮੈਂ ਹੀ ਬਣਾਵਾਂਗੀ ਖਾਣਾ।
ਉਹ ਬਣਾ ਦੇਣਾ ਵਾ,
ਮੈਂ ਹੀ ਬਣਾਵਾਂਗੀ ਖਾਣਾ, ਚੰਗਾ ਲੱਗਦਾ ਤੁਸੀਂ ਬਣਾਓਗੇ?
ਤੇਰੀ ਮਰਜ਼ੀ ਫਿਰ।
ਐਵੇਂ ਬੁੜਬੁੜ ਲਾਈ ਹੁੰਦੀ ਹੈ। ਹਾਂ, ਚਾਵਲ ਬਣਾਣੇ ਬਣਾ ਨਹੀਂ ਸਕਦਾ? ਸਾਰਾ ਦਿਨ ਮੰਜਾ ਤੋੜਦਾ ਰਹਿੰਦਾ ਵੇ। ਹਾਂ, ਪੈਸੇ ਕਮਾਣੇ ਪੈਣ ਨਾ ਪਤਾ ਲੱਗੇ। ਇੰਨਾ ਟਾਈਮ ਹੋ ਗਿਆ ਵੇ, ਕਦੋਂ ਦੇ ਕਿਚਨ 'ਚ ਵੜੇ ਹੋਏ, ਹਲੇ ਤੱਕ ਚਾਵਲ ਨਹੀਂ ਇੰਨਾ ਕੋਈ ਬਣਦੇ ਵੇ। ਉਹ ਆ ਜਾਓ ਹਲੇ, ਕਿ ਹੁਣੇ ਵੀ ਨਹੀਂ ਆਣਾ? ਚਾਵਲ ਕੱਲ ਹੀ ਖਾਵਾਂਗੀ ਮੈਂ। ਇੰਨਾ ਟਾਈਮ ਲਾਤਾ ਵੇ, ਇੰਨਾ ਟਾਈਮ ਲਾਤਾ ਵੇ ਕਿ ਇਹਨੇ ਸੋਣਾ,
ਯਾਰ ਆਉਣਾ ਤਾਂ ਪਿਆ ਵਾਂ, ਦੱਸ ਤੂੰ। ਮੈਂ ਥੱਕਿਆ, ਤੈਨੂੰ ਕਿਹਾ ਤੂੰ ਬਣਾ ਲੈ ਅੱਜ, ਤਾਂ ਵੀ ਤੂੰ ਮੰਨੀ ਨਹੀਂ ਹੈ।
ਕਿ ਇਹਨੇ ਸੋਣਾ ਵੀ ਹੁੰਦਾ ਵੇ।
ਮੈਂ ਤੈਨੂੰ ਥਕਾਵਟ ਹੋਈ ਹੁੰਦੀ ਹੈ, ਤੂੰ ਆ- ਤੈਨੂੰ ਕੱਲੀ ਨੂੰ ਥਕਾਵਟ ਹੁੰਦੀ, ਮੈਨੂੰ ਘਰ ਦਾ ਕੰਮ ਕਰਦੇ ਕੋਈ ਥਕਾਵਟ ਨਹੀਂ ਹੁੰਦੀ।
ਪਤਾ ਨਹੀਂ, ਤੁਸੀਂ ਤੇ ਘਰ ਹੁੰਦੇ ਜਦੋਂ ਮਰਜ਼ੀ ਰੈਸਟ ਕਰ ਸਕਦੇ ਹੋ ਨਾ, ਜਦੋਂ ਮਰਜ਼ੀ ਮੰਜੇ ਤੇ ਟੀਵੀ ਲਾਓ, ਵੇਖੋ ਤੇ ਸੋਵੋ ਸਾਰਾ।
ਔਰ ਟਾਈਮ ਹੀ ਨਹੀਂ ਮਿਲਦਾ ਕੀ ਰੈਸਟ? ਤੂੰ ਘਰ ਹੁੰਨੀ ਹੈ, ਤੂੰ ਕਿੰਨੀ ਕੁ ਰੈਸਟ ਕਰਦੀ ਸੈਂ? ਤੂੰ ਵੀ ਆ ਕੇ ਮੈਨੂੰ ਕਹਿੰਦੀ ਇੱਕ ਮਿੰਟ ਦੀ ਫੁਰਸਤ ਨਹੀਂ ਮਿਲੀ, ਤੇ ਤੈਨੂੰ ਨਹੀਂ ਮਿਲਦੀ ਤੇ ਮੈਨੂੰ ਕਿੱਥੋਂ ਮਿਲੇਗੀ?
ਚਾਵਲ ਦੇ ਨਾਲ ਕੋਈ ਦਹੀਂ ਦੂਹੀਂ ਲੈ ਆਇਆ ਕਰੋ ਕਮ ਸੇ ਕਮ। ਸੁੱਕੇ ਚੌਲ ਗਲੇ ਚ ਲੰਘਦੇ ਆ।
ਤੈਨੂੰ ਤੈਨੂੰ ਪਤਾ ਹੈ ਨਾ ਬਾਰਿਸ਼ ਹੁੰਦੀ ਪਈ ਅੱਜ ਕਿ?
ਕੀ ਪਤਾ ਹੈ? ਅੱਛਾ, ਬਾਰਿਸ਼ ਹੁੰਦੀ ਵੀ ਇੱਥੇ ਵੱਖਰੀ ਬਾਰਿਸ਼ ਹੁੰਦੀ ਵੀ।
ਹਾਂਜੀ,
ਲੋਕੀ ਕੰਮ ਤੇ ਨਹੀਂ ਕਰਦੇ? ਕੋਈ ਕੰਮ ਨਹੀਂ ਕਰਦੇ ਪਏ? ਕੋਈ ਕੰਮ ਤੇ ਕੋਈ ਜਾਂਦਾ ਹੈ? ਕੋਈ ਆਂਦਾ ਨਹੀਂ ਪਿਆ?
ਤੇ ਜਾਂਦਾ ਆਪਣੇ ਬਾਰੇ ਗੱਲ ਕਰਦੇ ਪਈ ਆ ਤੇ ਅੰਬਰੇਲਾ ਤੂੰ ਲੈ ਗਈ, ਛੱਡ ਜਾਂਦੀ, ਫਿਰ ਮੈਂ ਘਰ ਦੇ ਕੰਮ ਕਰ ਲੈਂਦਾ, ਬਾਜ਼ਾਰ ਦੇ ਕੰਮ ਕਰ ਲੈਂਦਾ।
ਹਾਂ, ਮੈਂ ਵੀ ਜਾਂਦੀ ਹਾਂ ਨਾ ਆਫਿਸ ਤੇ, ਆਂਦੀ ਵੀ ਹਾਂ, ਸਾਰਾ ਸਮਾਨ ਵੀ ਲੈ ਕੇ ਆਂਦੀ ਜਿਹੜਾ ਮੈਨੂੰ ਤੁਸੀਂ ਕਹਿੰਦੇ ਹੋ।
ਕਿਹੜਾ ਲੈ ਕੇ ਆਨੀ ਤੂੰ ਸਮਾਨ?
ਚਲੋ ਛੱਡੋ, ਤੁਹਾਡੇ ਨਾਲ ਮੈਂ ਬਹਿਸ ਚ ਨਾ।
ਕਿਹੜਾ ਸਮਾਨ ਫਿਰ? ਦਹੀਂ ਲੈਣ ਨਹੀਂ ਸੀ?
ਚਲੋ ਛੱਡੋ, ਮੈਨੂੰ ਕਹਿ ਕਹਿ ਦਿੰਦੇ ਨਾ ਤੇ ਮੈਂ ਲੈ ਵੀ ਆਂਦੀ।
ਘਰ ਆ ਕੇ ਹੁਕਮ ਚਲਾਨੀ ਤੂੰ ਕਿ ਚੌਲ ਬਣਾ ਦੇਣਾ।
ਕੀ ਤੜਕਾ ਮਟਰ ਵਗੈਰਾ ਮਟਰ ਵਗੈਰਾ ਵੀ ਪਾ ਲਿਆਇਆ ਕਰ ਕੋਈ ਮਾਰਕੀਟ 'ਚ ਜਾ ਕੇ। ਇੰਨੇ ਗੰਦੇ ਚਾਵਲ ਬਣਾਏ, ਨਾ ਲੂਣ ਤੇ ਨਾ ਮਿਰਚ, ਤੇ ਤੜਕਾ ਤੇ ਚੱਜ ਦਾ ਭੁੰਨ ਲੈਂਦੇ। ਇੱਕ ਕੰਮ ਇੱਕ ਕੰਮ ਵੀ ਤੁਹਾਡੇ ਕੋਲ ਚੱਜ ਦਾ ਨਹੀਂ ਹੁੰਦਾ।
ਮਾੜੇ ਚੰਗੇ ਸਵਾਦ ਨਹੀਂ ਬਣੇ।
ਤੜਕਾ ਵੀ ਬਿਲਕੁਲ ਬੇਕਾਰ। ਜੀ ਤੇ ਕਰਦਾ ਨਾ ਇਹੀ ਚਾਵਲ ਦੀ ਥਾਲੀ ਤੁਹਾਡੇ ਮੂੰਹ ਤੇ ਮਾਰਾਂ। ਚਲੋ ਮੈਂ ਕੋਈ ਕੰਮ ਕਰ ਲਵਾਂ।
ਹਾਂ,
ਯਾਰ ਸੱਚ ਮੈਂ ਤੇ ਮਿੱਠਾ ਹੀ ਮੈਂ ਮਿੱਠਾ ਪਾਣਾ ਭੁੱਲ ਗਈ, ਦਿਓ ਮੈਂ ਮਿੱਠਾ ਪਾ ਦੇਵਾਂ।
ਉਹ ਰਹਿਣ ਦੇ, ਕੋਈ ਗੱਲ ਨਹੀਂ, ਹੁਣ ਪੀ ਲਾਂਗਾ ਮੈਂ, ਕੋਈ ਨੀ।
ਫਿੱਕੀ ਵੀ ਹੋ ਗਈ ਹੈਂ।
ਸਵਾਦ ਹੈ। ਤੇਰੀ ਹਿੰਮਤ ਕਿਵੇਂ ਕਿ ਬਈ ਇੰਨੀ ਗੱਲ ਕਹਿਣ ਦੀ ਕਿ ਥਾਲੀ ਤੇ ਮੇਰੇ ਮੂੰਹ ਤੇ ਮਾਰੇ? ਮੈਂ ਤੇਰੇ ਨਾਲ ਐਡਾ ਕੀ ਮਾੜਾ ਕੀਤਾ, ਦੱਸ ਮੈਨੂੰ ਯਾਰ। ਹਰ ਗੱਲ ਮੈਂ ਤੇਰੀ ਮੰਨਦਾ, ਨੌਕਰਾਂ ਵਾਂਗੂ ਘਰ ਮੈਂ ਕੰਮ ਕਰਦਾ ਵਾਂ। ਤੇਰੀਆਂ ਜ਼ਿਆਦਤੀਆਂ ਤੇ ਵਧੋ ਵਧੀ ਦਿਨੋਂ ਦਿਨ ਵਧੀ ਜਾ ਰਹੀਆਂ, ਵਧੀਆ ਜਾ ਰਹੀਆਂ ਹਨ। ਆਪਣੀ ਤੂੰ ਲਿਮਟ ਕ੍ਰੋਸ ਕਰੀ ਜਾਂਦੀ ਵੀ ਹੈ। ਹੁਣ ਤੂੰ ਥਾਲੀ ਮੇਰੇ ਮੂੰਹ ਤੇ ਮਾਰੇਂਗੀ? ਕੋਈ ਕੰਮ ਤੈਨੂੰ ਮੇਰਾ ਪਸੰਦ ਨਹੀਂ ਆਂਦਾ। ਕੱਪੜੇ ਆ ਕਿਉਂ ਨਹੀਂ ਲੈ ਕੇ ਆਏ ਪ੍ਰੈਸ ਕਰਾ ਕੇ? ਹੈਂ, ਸਬਜ਼ੀ ਹੈ, ਇਹ ਚ ਲੂਣ ਘੱਟ ਹੈ, ਮਿਰਚ ਘੱਟ ਹੈ, ਇਹ ਸਬਜ਼ੀ ਕਿਉਂ ਬਣਾਈ, ਮੇਰੀ ਫੇਵਰੇਟ ਨਹੀਂ ਹੈਗੀ। ਕਦੀ ਇਹ ਪੋਚਾ ਨਹੀਂ ਮਾਰਿਆ ਸਹੀ ਤਰੀਕੇ ਨਾਲ, ਜਾਲੇ ਲੱਗੇ ਆ, ਕਈ ਕੁਝ ਕਹਿੰਨੀ ਹੈ। ਆ ਥੱਲੇ ਪੋਚਾ ਨਹੀਂ ਵੱਜਾ, ਥੱਲੇ ਉਹ ਮਿੱਟੀ ਗਈ ਹੈ। ਤੂੰ ਨੌਕਰ ਰੱਖਿਆ ਘਰ? ਬੋਲਦੀ ਨਹੀਂ। ਤੂੰ ਨੌਕਰ ਰੱਖਿਆ ਘਰ? ਦੱਸ ਦੇ ਮੈਨੂੰ, ਕਿੰਨੇ ਪੈਸੇ ਕਮਾਨੀ ਹੈ? ਕਿੰਨੇ ਕੁ ਮਹੀਨੇ ਹੋਏ ਤੈਨੂੰ ਕੰਮ ਕਰਦੇ ਨੂੰ? ਪੈਂਤੀ ਹਜ਼ਾਰ ਰੁਪਏ ਮਹੀਨਾ ਕਮਾਨੀ ਹੈ ਤੂੰ, ਤੇ ਮੈਂ ਕਮਾਉਣਾ ਹਾਂ ਸੱਤਰ ਹਜ਼ਾਰ ਰੁਪਏ ਮਹੀਨਾ। ਮੈਂ ਤੈਨੂੰ ਕਿੰਨੀ ਕੁ ਔਕਾਤ ਵਿਖਾਈ ਤੇਰੀ? ਸਿੱਧੀ ਹੋ ਕੇ ਗੱਲ ਕਰ ਮੇਰੇ ਨਾਲ। ਕਿੰਨੀ ਕੁ ਔਕਾਤ ਵਿਖਾਈ, ਦੱਸ ਜਰਾ ਮੈਨੂੰ। ਭੁੱਲ ਗਈ ਆਪਣਾ ਟਾਈਮ? ਸਬਜ਼ੀ ਬਣਾਉਣੀ ਹੈ, ਲੂਣ ਨਾ ਮਾਤਰ, ਸਾਰੀ ਖਾ ਜਾਣਾ, ਕਦੀ ਨਹੀਂ ਕਿਹਾ। ਚਾਹ ਬਣਾਉਣੀ ਹੈ ਕਈ ਵਾਰੀ, ਮਿੱਠਾ ਨਾ ਮਾਤਰ, ਬਿਲਕੁਲ ਥੋੜਾ ਮਿੱਠਾ ਪਾਣਾ, ਕਿਉਂਕਿ ਤੂੰ ਘੱਟ ਪੀਂਦੀ ਹੈ, ਮੈਂ ਤੇਜ਼ ਪੀਂਦਾ ਵਾਂ। ਮੇਰਾ ਖਿਆਲ ਨਹੀਂ ਕਰਦੀ ਤੂੰ। ਮੈਂ ਕਦੀ ਕਿਹਾ ਤੈਨੂੰ?
ਚਲੋ ਮੈਂ ਕੀ ਕਹਿੰਦੀ ਪਈ ਹਾਂ, ਜੋ ਵੀ ਹੋ ਗਿਆ ਹੁਣ ਉਹਨੂੰ ਮਾਫ ਕਰੋ, ਮੈਨੂੰ ਮਾਫ ਕਰੋ। ਗਲਤੀ ਹੋ ਗਈ ਨਾ, ਮੈਂ ਕਹਿੰਦੀ ਤੇ ਬਈ ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਨਹੀਂ ਪਤਾ ਸੀ ਅਣਜਾਣੇ ਵਿੱਚ ਮੈਂ ਤੁਹਾਡਾ ਇੰਨਾ ਦਿਲ ਦੁਖਾਇਆ ਵਾ। ਮੈਨੂੰ ਕੀ ਪਤਾ ਸੀ ਕਿ ਮੈਂ ਅਣਜਾਣ ਮੈਂ ਆਪਣਾ ਬਸ ਇਹੀ ਸੋਚਦੀ ਸਾਂ ਮੈਂ ਕੰਮ ਕਰਕੇ ਆਈ ਹਾਂ, ਮੈਂ ਥੱਕ ਗਈ। ਮੈਂ ਇਹ ਨਹੀਂ ਸੋਚਿਆ ਕਿ ਤੁਸੀਂ ਸਾਰਾ ਘਰ ਦਾ ਕੰਮ ਕਰਦੇ ਹੋ, ਤੁਸੀਂ ਵੀ ਤਾਂ ਥੱਕਦੇ ਹੋ। ਮੈਂ ਇਹ ਨਹੀਂ ਸੋਚਿਆ। ਚਲੋ ਹੁਣ ਮੇਰੀ ਨੌਕਰੀ ਨਾ ਛੁਡਾਉਣਾ ਬਸ ਤੁਸੀਂ।
ਮੈਡਮ ਜੀ, ਕੁਛ ਸੋਚ ਕੁਛ ਸੋਚਿਆ ਤੇ ਭਾਵੇਂ ਨਹੀਂ ਸੋਚਿਆ, ਮੈਨੂੰ ਜੋਬ ਮਿਲ ਚੁੱਕੀ ਹੋਈ ਹੈ। ਤੂੰ ਘਰ ਆ ਕੇ, ਹਾਂਜੀ, ਪੰਤਾਲੀ ਹਜ਼ਾਰ ਦੀ ਤਨਖਾਹ ਮੇਰੀ।
ਤੈਨੂੰ ਜੋਬ ਮਿਲ ਗਈ? ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਮੈਂ ਪਰਸੋਂ ਤੋਂ ਜੁਆਇਨਿੰਗ ਹੈਗੀ ਮੇਰੀ। ਉਹ ਮੈਂ ਦੱਸਾਂ ਕਦੋਂ ਕਦੋਂ ਦੱਸਾਂ? ਤੂੰ ਕਦੀ ਸਿੱਧੇ ਮੂੰਹ ਆ ਕੇ ਮੇਰੇ ਨਾਲ ਗੱਲ ਹੀ ਨਹੀਂ ਕਰਦੀ।
ਇਹ ਤੇ ਪਰਸੋਂ ਮੈਨੂੰ ਪਤਾ ਲੱਗਾ, ਕੱਲ ਵੀ ਤੂੰ ਲੜਦੀ ਰਹੀ ਆ ਕੇ, ਅੱਜ ਆ ਕੇ ਵੀ ਮੇਰੇ ਨਾਲ ਲੜਦੀ ਰਹੀ। ਕੀ ਦੱਸਾਂ, ਕਦੋਂ ਦੱਸਾਂ? ਮੈਂ ਸੋਚਿਆ ਮੈਂ ਛੱਡ ਪਰਾਂ ਕਰਦਾ ਹੀ ਨਹੀਂ, ਪਰ ਤੂੰ ਤੂੰ ਆਪਣੀ ਹੱਦ ਹੀ ਕਰਤੀ ਹੈ। ਹੁਣ ਦੀ ਵੈਸੇ ਮੈਂ ਬੈਠਾ ਮੈਡਮ ਜੀ ਘਰ, ਤੇ ਘਰ ਦੇ ਕੰਮ ਕਰੋ ਤੇ ਤੁਹਾਡੀ ਜੋਬ ਤੁਸੀਂ ਨਹੀਂ ਕਿਤੇ ਜਾਣਾ। ਦਸ ਹਜ਼ਾਰ ਵੱਧ ਹੀ ਮਿਲ ਰਿਹਾ ਤੁਹਾਨੂੰ।
ਮੈਂ
ਕਿਰਾਇਆ ਦੇਣ ਵੀ ਅੜਚਨ ਕਰਦੇ ਵੀ ਹੈ ਨਾ, ਕਿਰਾਇਆ ਦੇਣ ਵੀ ਅਗਲੇ ਮਹੀਨੇ ਲੈ ਲੈਣਾ, ਅਗਲੇ ਮਹੀਨੇ ਦੋ ਮਹੀਨੇ ਇਕੱਠੋਂ ਲੈ ਲੈ ਕੇ ਆਉਣਾ ਸੀ ਤੇ ਮੈਂ ਹਰ ਮਹੀਨੇ ਆ ਕੇ ਦੇਣਾ ਹਨਾ, ਤੁਹਾਨੂੰ ਵੀ ਦਿੰਦਾ ਰਹਾਂ। ਬੈਠੋ ਆਰਾਮ ਨਾਲ ਤੁਸੀਂ।